ਗੱਲ ਸੁਣ, ਹੈਲੋ। ਹਾਂ ਆ ਬਾਈ, ਬਣਾ ਵੀਡੀਓ ਬਣਾ ਯਾਰ, ਵੀਡੀਓ ਬਣਾ ਯਾਰ।
ਓਏ ਓਏ ਓਏ, ਕੀ ਕਰ ਓਏ?
ਸ਼ਰਿਆ ਬਾਈ ਜੀ, ਆ ਬੰਦਾ ਬਾਈ ਗੱਡੀ ਠੀਕ ਕਰਾਉਣਾ ਸੀ, ਸ਼ਰਿਆ ਗੁੰਡਾਗਰਦੀ ਕੀਤੀ ਬੰਦੇ ਨੇ।
ਕਾਹਦੀ ਗੁੰਡਾਗਰਦੀ ਓਏ? ਕਾਹਦੀ ਗੁੰਡਾਗਰਦੀ ਆ?
ਹਾਂ ਹਾਂ, ਕਿੱਥੇ ਕੀ ਯਾਰ ਬਾਈ, ਆ ਦੇਖ ਬਾਈ ਜੀ, ਬਾਈ ਵੀਡੀਓ ਬਣਾ ਯਾਰ, ਵੀਡੀਓ ਬਣਾ ਯਾਰ, ਬਣਾ ਵੀਡੀਓ ਯਾਰ।
ਓਏ ਛੱਟਣ ਨੂੰ, ਛੱਟਣ ਨੂੰ, ਛੱਟਣ ਨੂੰ ਗੱਡੀ ਕਾਹਦੀ ਗੁੰਡਾਗਰਦੀ?
ਬਾਈ ਜੀ, 5000 ਰੁਪਏ ਦੀ ਗੱਲ ਕਰਕੇ ਸ਼ਰੇਆਮ 20,000 ਇੰਜਣ ਦੇ, ਉਸ ਇੰਜਣ ਦੇ ਸਮਾਨ ਕੱਢਿਆ ਬਾਈ ਇਹਨਾਂ ਨੇ।
2000 ਦੀ ਗੱਲ। ਕੋਈ ਨਹੀਂ, ਗਲਤ ਹੈ ਬੰਦੇ, ਗਲਤ ਹੈ।
ਬਾਈ ਇੰਜਣ ਤੋਂ, ਗੱਡੀ ਦੇ ਇੰਜਣ ਤੋਂ ਅਰੇ ਹੋ ਜਾ ਆ ਬਾਈ ਅੱਗੇ ਦੁਕਾਨ ਵਾਲੇ ਆ ਬਾਈ, ਸ਼ਰੇਆਮ ਇਹਨੇ ਗੁੰਡਾਗਰਦੀ ਕੀਤੀ ਆ।
ਇਹ ਠੱਗ ਬੰਦਾ, ਠੱਗ ਆ, ਠੱਗ ਬੰਦਾ ਹੀ ਠੱਗ, ਸਿਰਾ ਠੱਗ ਆ ਇਹ। ਠੱਗ ਆ ਬਈ ਇਹ ਬੰਦਾ, ਇਹ ਬੰਦਾ ਗੁੰਡਾਗਰਦੀ ਕਰਦਾ ਦੁਕਾਨ ਤੇ ਆ ਕੇ।
ਫੜ ਤੁਸੀਂ ਆ ਮੇਰੀ ਭੂਆ ਦਾ ਮੁੰਡਾ ਬਾਈ। ਬਾਈ ਦੱਸ ਕੀ ਗੱਲ ਹੋਈ ਆ? ਲਾਈਵ ਆ, ਪਤਾ ਲਾਈਵ ਹੋਈ ਬੈਠੇ ਅਸੀਂ, ਲਾਈਵ ਅਸੀਂ ਲਾਈਵ ਹੈ।
ਗੁੰਡਾਗਰਦੀ ਨਾ ਕਰ ਇੱਥੇ, ਗੁੰਡਾ ਨਹੀਂ, ਭੱਜੋ ਤੂੰ।
ਹੈਲੋ, ਜਿੱਪਰ ਜਾਣਾ ਕੌਣ ਹੈ?
ਕੌਣ ਆ? ਕੋਈ ਮਰਜ਼ੀ ਹੋਵੇ, ਕੋਈ ਮਰਜ਼ੀ ਹੋਵੇ, ਭੱਜੋ
ਪੁਲਿਸ ਮੁਲਾਜ਼ਮ ਤੇ ਪੁਲਿਸ ਮੁਲਾਜ਼ਮ ਹੈ।
ਬਾਈ ਯਾਰ, ਤੁਸੀਂ
ਤੂੰ।
ਅੱਛਾ,
ਧੱਕਾ ਹੀ ਕਰੀ ਜਾਂਦੇ ਜਮਾਂ ਹੀ ਯਾਰ।
ਬਾਈ
ਸਾਨੂੰ ਗਾਲੀ ਪਈ ਆ, ਅਸੀਂ ਤਾਂ ਗੱਡੀ
ਬਣਾ ਵੀਡੀਓ ਬਣਾ ਯਾਰ।
ਚੁੰਬੜਿਆ ਕੌਣ ਸਾਡੇ ਬੰਦੇ ਨੂੰ ਪਹਿਲਾਂ?
ਲੈ ਕੇ ਆਏ ਆ, ਗੱਡੀ ਲੈ ਕੇ ਆਏ ਆ ਬਾਈ ਯਾਰ।
ਦੁਕਾਨ ਤੇ ਆ ਕੇ ਚੁੰਬੜੋਗੇ ਚੁੰਬੜਿਆ ਕੌਣ?
ਉਹ ਪਛਾੜਾ ਪਛਾੜਾ
ਓਏ ਚੁੱਪ ਕਰ ਓਏ।
ਉਹ ਨਹੀਂ, ਇੱਕ ਮਿੰਟ ਯਾਰ, ਗੱਲ ਸੁਣ।
ਪਛਾੜਾ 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 ਪਛਾੜਾ
ਓਏ
ਓਏ ਓਏ ਓਏ, ਨਾ ਨਾ ਯਾਰ।
ਪਛਾੜਾ।
ਮਾਰੀ ਇਹਨਾਂ ਗੁੰਡਾਗਰਦੀ ਕਰੇਗਾ ਇੱਥੇ।
ਤੁਸੀਂ ਗੁੰਡਾਗਰਦੀ ਕਰਦੇ ਹੋ?
ਓਏ, ਤੁਸੀਂ ਲੋਟਰੀ ਕੀਤੀ ਸਾਡੀ ਗੱਡੀ।
ਦੱਸ।
ਪੈਸੇ ਕੱਢੋ, ਠੀਕ ਕਰਾ ਲਓ।
ਗੱਡੀ ਲੋਟਰੀ ਗਈ।
ਹਾਏ ਮੇਰੇ ਕੋਲ ਯਾਰ 5000 ਦਿੱਤਾ ਤੈਨੂੰ ਯਾਰ।
ਪਾ ਦਿੱਤਾ, ਪਾ ਦਿੱਤਾ ਯਾਰ, 5000, 5000 ਪਾ ਦਿੱਤਾ ਬਾਈ ਯਾਰ।
ਮਾਰੀ ਇਹਨਾਂ ਭਕਾਈ।
ਯਾਰ ਨਹੀਂ ਹੁੰਦਾ ਕੰਮ ਬੰਦ, ਦੁਕਾਨ ਬੰਦ ਕਰ ਦੋ ਬਾਈ।
ਪੰਜ ਪੁੰਜ ਨਾਲ ਨਹੀਂ ਹੁੰਦੀ ਇਹ। ਹਾਂ, ਗਾਣੀ ਕੰਮ ਗੁੰਡਾਗਰਦੀ ਕਰੋਗੇ ਇੱਥੇ ਆ ਕੇ?
ਹਾਂ, ਦੁਕਾਨ ਬੰਦ ਕਰਕੇ ਮੈਂ ਦੁਕਾਨ ਬਾਈ ਇਹ ਕਰ ਚਾਬੀ ਫੜ ਯਾਰ, ਚਾਬੀ ਫੜ ਯਾਰ, ਅਸੀਂ ਨਹੀਂ ਕੰਮ ਕਰਾਉਣਾ ਯਾਰ।
ਮੈਂ ਕਰ ਹੁਣ ਲਾਓ ਹੱਥ ਮੇਰਾ, ਲਾਓ ਹੱਥ, ਕਿਹੜੇ ਲਾਉਣੇ ਹੋ
ਚਾਬੀ ਦੋ ਯਾਰ ਸਾਡੀ ਗੱਡੀ ਦੀ, ਗੱਡੀ ਦੇ ਥੱਲੇ ਗਏ ਨੇ ਯਾਰ।
ਚਾਬੀ ਦੇ ਯਾਰ, ਯਾਰ ਅਸੀਂ ਕੰਮ ਕਰਾਉਣਾ ਹੀ ਨਹੀਂ ਯਾਰ।
ਤੁਸੀਂ? ਹੱਥ ਲਾਓ, ਕਿਹੜੇ ਲਾਉਣੇ ਹੋ ਯਾਰ? ਕੱਲੇ
ਆ ਯਾਰ, ਗੱਡੀ ਲੈ ਕੇ ਜਾਣਾ,
ਆਹ
ਬੰਦੇ ਨੂੰ ਯਾਰ
ਚਾਬੀ ਦੋ ਯਾਰ।
ਲਾ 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 ਯਾਰ।
ਓਏ ਮਾਰੂ ਤੇਰਾ ਮੈਂ।
ਹਾਂ, ਲਾ।
ਹੈਲੋ, ਪਿੱਛੇ ਓਏ, ਚੱਕੀ ਓਏ, ਪੈਸੇ ਕੱਢੋ ਪਹਿਲਾਂ ਫੇਰ ਹੀ।
ਕਾਹਦੇ ਪੈਸੇ ਯਾਰ ਬਾਈ?
ਦੇਖ ਤੇਰੀ ਗੱਡੀ ਦਾ
ਹੈਲੋ, ਦੇਖ ਤੇਰੇ ਨਾਲ ਬਾਈ ਇੱਕ ਵਾਰ ਵੀਡੀਓ ਬਣਾ ਲਾ ਯਾਰ, ਬਣਾ ਵੀਡੀਓ ਯਾਰ।
ਉਹ ਵੀਡੀਓ ਖੜਦਾ ਯਾਰ, ਇੱਕ ਮਿੰਟ।
ਹੈਲੋ, ਤੇਰੇ ਨਾਲ ਅਸੀਂ ਲਿਹਾਜ਼, ਤੇਰੇ ਨਾਲ ਤੇਰੇ ਨਾਲ ਵੀਰੇ ਲਿਹਾਜ਼ ਕਰਕੇ ਅਸੀਂ ਦੇਖ ਪੱਤਰ ਪੁੱਤਰ ਕਰੀ ਹੈਗੀ ਪਾਸੇ, ਤੇਰੇ ਨਾਲ ਲਿਹਾਜ਼ ਕਰਕੇ ਸਾਡਾ ਰਿਸ਼ਤੇਦਾਰ ਹੈ, ਮੇਰੀ ਭੂਆ ਦਾ ਮੁੰਡਾ ਹੈ।
ਲਿਆ ਕਰ, ਲਿਆ ਕਰ, ਕਿੱਧਰ ਕੰਮ ਕਰੀ ਜਾਂਦੇ ਆ?
ਅਸੀਂ ਗੱਡੀ ਠੀਕ ਕਰਾਉਣਾ ਹੈ, ਸ਼ਰੇਆਮ ਤੂੰ ਗੱਡੀ ਚੋਂ ਠੱਗੀ ਮਾਰੀ ਹੈ ਯਾਰ।
ਠੱਗੀ ਕਹਿੰਦੇ ਮੈਂ ਦੱਸ
ਪਹਿਲਾਂ ਤੂੰ ਬਾਈ ਇੱਕ ਮਿੰਟ ਦੱਸੋ ਵੀ ਇਹਨੇ ਕਿੰਨੇ ਦੀ ਗੱਲ ਖੋਲੀ ਹੈ?
ਕਿੰਨੇ ਗੱਲ ਖੋਲੇ? 10,000 ਸਹੀ ਕਹੀ ਯਾਰ।
ਦੱਸ ਬਾਈ ਯਾਰ, 5000 ਦੀ ਗੱਲ ਖੋਲੀ ਅਗਲੇ ਨਾਲ।
5000।
5000 ਸਰਵਿਸ ਕਰਨੀ, ਇੰਜਨ ਥੋੜੀ ਕਰਕੇ ਦੇਣਾ 5000 ਦਾ।
ਸਰਵਿਸ ਨਹੀਂ ਬਾਈ ਜੀ। ਵੀਰੇ ਵੀਡੀਓ ਬਣਾ ਮਾੜੀ ਜਿਹੀ ਇਹਦੀ ਵੀਡੀਓ ਬਣਾ, ਵੀਡੀਓ ਬਣਾ ਯਾਰ।
ਵੀਡੀਓ ਬਣਾ ਲਾ, 5000 ਸਰਵਿਸ ਕਰਨੀ ਸੀ। 5000 ਤੈਨੂੰ ਇੰਜਨ ਕੌਣ ਕਰਕੇ ਦੇ ਦੂੰ?
ਵੀਰੇ ਅਸੀਂ ਤੇਰੀ ਵੀਡੀਓ ਪਾਵਾਂਗੇ, ਫੇਸਬੁੱਕ ਤੇ ਪਾਵਾਂਗੇ, ਪੇਜ ਤੇ ਵੀ ਪਾਵਾਂਗੇ ਯਾਰ।
ਜਿੱਥੇ ਮਰਜ਼ੀ ਵੀਡੀਓ ਪਾ ਦੇ ਯਾਰ, ਜਿੱਥੇ ਮਰਜ਼ੀ ਪਾ ਦੇ ਤੂੰ।
ਸ਼ਰੇਆਮ ਠੱਗੀ ਮਰੀ ਨਾ ਤੂੰ ਯਾਰ, ਠੱਗੀ ਹੋ ਗਈ ਯਾਰ।
ਕਾਹਦੀ ਠੱਗੀ ਮੇਰੇ ਦੱਸ, ਕਾਹਦੀ ਠੱਗੀ ਇਹ?
5000 ਰੁਪਏ ਸਾਰੇ ਇੰਜਨ ਦੀ ਗੱਲ ਹੋਈ ਹੈ ਯਾਰ।
ਇੰਜਨ ਕੌਣ ਕਰਕੇ ਤੂੰ 5000 ਦਾ?
ਉਹ ਬਾਈ ਨੂੰ ਬੁਲਾ ਲਾ ਯਾਰ, ਉਹ ਕਿਉਂ ਖੜਾ ਸਾਲੇ ਮਿਸਤਰੀ ਆਇਆ ਵੀ ਇੱਕ ਮਿੰਟ ਆ ਯਾਰ।
ਬੁਲਾ ਲਾ ਜਿਹਨੂੰ ਮਰਜ਼ੀ ਯਾਰ।
ਬਾਈ ਗਾਲ ਨਾ ਕੱਢ, ਠੀਕ ਹੈ? ਸਾਡੇ
ਯਾਰ ਗਾਲ ਤਾਂ ਕੱਢੀ ਨਹੀਂ ਮੈਂ, ਗਾਲ ਕਿਹਨੇ ਕੱਢੀ ਹੈ?
ਉੱਚਾ ਨਹੀਂ ਮਾਣਾ ਬੋਲ,
ਇੱਕ ਮਿੰਟ
ਗਾਲ ਨਹੀਂ,
ਠੀਕ ਹੈ?
ਗੱਲ ਸੁਣ ਲਾ,
ਉੱਚਾ ਜਿਹੜਾ ਬੋਲਾਂਗੇ ਯਾਰ।
ਸਟਾਰਟ ਤਾਂ ਹੋਈ ਨਹੀਂ ਜਾਂਦੀ
ਤੈਨੂੰ ਪਹਿਲਾਂ ਕਹਿਤਾ ਵੀ ਤੇਰੀ ਜਿਹੜੀ ਗੱਲ ਹੋਈ ਹੈ ਕੱਲੀ ਸਰਵਿਸ ਦੀ, ਤੈਨੂੰ ਇੰਜਨ ਕੌਣ ਕਰ ਦੂ?
ਨਹੀਂ ਤਾਂ ਗੁੰਡਾਗਰਦੀ ਕਰੀ ਜਾਂਦੇ ਦੁਕਾਨ ਤੇ ਗੁੰਡਾਗਰਦੀ ਕਰੀ ਜਾਂਦੇ ਯਾਰ ਬਾਈ ਯਾਰ, ਹੋਰ ਕੀ ਹੈ ਯਾਰ,
40,000 ਦਾ ਇੰਜੈਕਟਰ ਦਾ ਇੱਕ। ਗੁੰਡਾਗਰਦੀ ਕਰੀ ਹੈ। ਕਰਦਾ ਗੁੰਡਾਗਰਦੀ।
ਬਾਈ, ਸਟਾਰਟ ਤਾਂ ਹੋਈ ਨਹੀਂ ਜਾਂਦੀ, ਕੀ ਕਰੀਏ?
ਹੋਰ ਕੀ ਹੈ ਇਹ?
ਸਟਾਰਟ ਪੈਸੇ ਕੱਢੋ, ਸਟਾਰਟ ਕਰਦੇ ਆ।
ਸਟਾਰਟ ਕਰ ਦੋ, ਸਟਾਰਟ ਕਰ ਦੋ, ਮੈਂ ਪੈਸੇ ਦੂੰਗਾ ਬਾਈ।
ਪੈਸੇ ਕੱਢੋ, ਪੈਸੇ ਦਿਓ, 20,000 ਲੱਗੂ ਇਹ ਤੇ।
ਲੈ ਫੋਨ ਦੇ, ਅਸੀਂ ਗੂਗਲ ਪੇ ਕਰਦੇ 5000 ਰੁਪਇਆ।
ਪੰਜ ਪੰਜ ਚ ਨਹੀਂ ਹੁੰਦੀ ਸਟਾਰਟ ਇਹ ਵੀ।
ਹੋਰ ਕਿੰਨੇ ਜਾਊ?
5000 ਸਰਵਿਸ ਹੋਊ ਕੱਲਾ, 5000 ਤੇਲ ਆਊ ਮੰਗਲੈਣਾ ਦਾ।
ਨਹੀਂ, ਕਿੰਨੇ ਸਟਾਰਟ ਕਰੇਗਾ ਤੂੰ?
ਇਹ ਤੇ ਰੁਪਈਆ ਪੂਰਾ 20,000 ਲੱਗੂ।
ਦੇਖ ਵੀਰੇ, ਆਪ ਬਣਾ ਵਾਲਾ ਆ ਇੰਜਨ।
ਬਣਾ ਲਾ, ਬਣਾ ਲਾ, ਬਣਾ ਲਾ।
5000 ਰੁਪਏ ਦੀ ਗੱਲ ਕਰਕੇ ਹੁਣ ਕਹਿੰਦਾ 20,000 ਰੁਪਏ ਲੱਗੂ ਇੰਜਨ ਦੇ ਯਾਰ।
5000 ਇੰਜਨ ਕੌਣ ਕਰ ਦੂ ਤੈਨੂੰ?
ਫਿਰ ਤੂੰ ਪੰਜ ਕੇ ਬਾਈ, ਕਿੰਨੇ ਦੀ ਗੱਲ ਹੋਈ ਸੀ? ਕਿੰਨੇ ਕਿੰਨੇ ਦੇ ਮੂੰਹ ਲਾਇਆ ਬੰਦੇ ਨੇ?
ਪੰਜ ਸਰਵਿਸ ਹੋਈ ਸੀ।
5000 ਦੀ ਗੱਲ ਹੋਈ ਸੀ।
ਸਰਵਿਸ ਸਰਵਿਸ ਇੱਥੋਂ ਇੱਥੋਂ ਕਰਾਵਾਂਗੇ ਬਾਈ
ਸਰਵਿਸ
ਉਹ ਬੰਦਾ ਬਾਈ ਸਰਵਿਸ ਤੋਂ ਮੰਨੀ ਜਾਂਦਾ।
ਯਾਰ। ਸਰਵਿਸ ਬਾਈ, ਨਹੀਂ ਨਹੀਂ, ਸਰਵਿਸ ਇੱਥੋਂ ਕਰਾਵਾਂਗੇ ਯਾਰ, ਸਰਵਿਸ ਅਸੀਂ ਕਰਾਵਾਂਗੇ, ਏਜੰਸੀ ਚੋਂ ਕਰਾਵਾਂਗੇ ਬਾਈ ਯਾਰ, ਤੋਂ ਗੱਡੀ ਲਈ ਆ ਯਾਰ।
ਉਹ ਏਜੰਸੀ ਲੈ ਜਾਓ, ਏਜੰਸੀ ਰੁਪਈਆ ਲੱਖ ਲੱਗੂ, ਉੱਥੇ ਲੈ ਜਾਓ ਫਿਰ, ਇੱਥੇ ਕਿਉਂ ਲੈ ਕੇ ਆਏ ਹੋ?
ਨਹੀਂ ਨਹੀਂ, ਲੱਖ ਰੁਪਏ ਨੂੰ ਕਿਹੜਾ ਯਾਰ ਇਹ?
ਬਾਈ, ਉਦੋਂ ਇਹਨਾਂ ਨੇ ਆਖਿਆ ਸੀ 5000 ਚ ਜੀ ਲੋਡ ਕਰ ਦਿੰਦੇ ਆ, ਤੇ ਹੁਣ ਇਹ ਸਟਾਰਟ ਵੀ ਨਹੀਂ ਹੋਈ ਜਾਂਦੀ।
ਹਾਂ,
ਨਹੀਂ, ਲੱਖ ਰੁਪਏ ਕੋਲ ਬਾਈ ਜੀ, ਲੱਖ ਰੁਪਏ ਕੋਲ ਪੌਸ਼ ਹੈ, ਇਹ ਨਿਸ਼ਾਨਾਂ ਦੀ ਗੱਡੀ ਹੈ।
ਉਹ ਆਈ ਦੋ ਦਿਨ ਪਾ ਕੇ ਸਟਾਰਟ ਕਿਵੇਂ ਹੋ ਜੂ ਬਾਈ ਜੀ? ਕੰਮ ਏਜੰਸੀ ਮਹਿੰਗੇ ਕੰਮ ਹੈ, 40,000 ਦਾ ਇੰਜੈਕਟਰ ਇੱਕ ਏਜੰਸੀ ਲੈ ਜਾਓ ਫਿਰ ਇਹਨੂੰ।
ਵੱਧ ਤੋਂ ਵੱਧ 10,000 ਰੁਪਏ ਦੀ ਸਰਵਿਸ ਹੋ ਜੂ। ਐਵੇਂ ਨਾ 5000 ਮੋੜੇ ਯਾਰ।
ਪੰਜ ਪੰਜ ਮੈਂ ਮੋੜਦਾ, ਜੇ ਗੱਡੀ ਲੈ ਕੇ ਨਹੀਂ ਲੈ ਜਾਓ ਟੋਜਨ ਪਾ ਕੇ, ਜਾਂ ਬਣਾ ਲਓ ਵੀਡੀਓ, ਬਣਾ ਲਓ ਯਾਰ, ਬਥੇਰੇ ਸਾਨੂੰ ਸਾਡੀ ਵੀ ਵੀਡੀਓ ਬਣੀ ਆ।
ਵੀਡੀਓ ਬਣਾਉਂਦਾ ਕੋਈ ਆ ਬਾਈ, ਆ ਵੀਡੀਓ ਬਣਾ ਬਣਾ ਵੀਡੀਓ ਯਾਰ ਬਾਈ, ਬਣਾਵਾਂਗੇ ਵੀਡੀਓ ਬਣਾਵਾਂਗੇ, ਬਣਾਈ ਜਾਂਦੇ ਆ ਵੀਰੇ, ਬਣਾਈ ਜਾਂਦੇ ਆ ਬਾਈ। ਆ ਸ਼ਰੇਆਮ ਨਾ ਬੰਦਿਆਂ ਨੇ ਬਾਈ ਮਾਰੀ ਠੱਗੀ ਮਾਰੀ ਆ ਸਾਡੇ ਨਾਲ ਤੇ ਮਾਰੀ ਆ ਬਾਈ।
ਕਾਈ ਠੱਗੀ ਮਾਰੀ? ਠੱਗੀ ਦੱਸ ਤੂੰ ਕਾਈ, ਇੱਕ ਮਿੰਟ ਦੱਸੀ, ਕਾਈ ਠੱਗੀ ਮਾਰੀ ਆ ਤੇਰੇ ਇਹਨੂੰ ਦੱਸ, ਇਹਨੂੰ ਤੇਰੇ ਭੂਆ
ਠੀਕ ਆ, ਆ ਜਿਹੜੀਆਂ ਗੱਡੀਆਂ
ਬਾਈ
ਦੇ ਮੁੰਡੇ ਨੂੰ।
ਖੜੀਆਂ ਸਾਰੇ ਨਾਲ ਹੀ ਕਰਦੇ ਆ।
ਯਾਰ ਚੱਲੀ ਨਹੀਂ ਯਾਰ।
ਦਿਖਾ ਗੱਡੀਆਂ ਮਗਲੇ ਖੜੀਆਂ ਬਾਈ ਯਾਰ, ਸਾਰੇ ਨਾਲ ਹੀ ਕਰਦੇ ਆ ਯਾਰ ਇਹ।
ਉਹ ਕੰਮ ਕਰੀ ਵੀ ਜਾਂਦੇ ਆ, ਗੱਡੀਆਂ ਕੰਮ ਕਰੀ ਵੀ ਜਾਂਦੇ ਆ ਬਾਈ।
ਕੀ ਕੀ ਕਰੀ ਜਾਂਦੇ ਹੋ?
ਮੇਰੀ ਗੱਲ ਸੁਣ ਲਓ, ਇੱਥੇ ਵੀਡੀਓ ਵੂਡੀਓ ਨਾ ਬਣਾਓ ਤੁਸੀਂ।
ਵੀਡੀਓ ਬਣਾਵਾ, ਕੀ ਕਰੇਗਾ?
ਹਿਸਾਬ ਵਾਲਾ ਇਹ ਬੰਦਾ ਫਿਰ ਐਵੇਂ ਤੂੰ ਇਹ ਵੀਡੀਓ ਕਾਹਦੀ ਬਣਾਏਗਾ?
ਬਣਾ ਵੀਡੀਓ ਬਣਾਵਾਂਗੇ ਬਾਈ, ਵੀਡੀਓ ਬਣਾਵਾਂਗੇ।
ਫੜਾ ਉਹਦੇ ਫੋਨ ਹੁਣ ਤੂੰ।
ਤੇ ਫੋਨ ਫੋਨ ਨਾ ਤੋੜਦੀ, ਹੈਲੋ, ਫੋਨ ਤੋੜਦੀ ਆ। ਸ਼ਰੇਆਮ ਗੁੰਡਾਗਰਦੀ ਆ ਬਾਈ ਯਾਰ ਦੁਕਾਨ ਦੇ ਵੀ।
ਬਾਈ ਜੀ ਗੱਲ ਸੁਣ ਲਓ, 20,000 ਦੀ ਗੱਲ ਹੋਈ ਸੀ, 5000 ਸਰਵਿਸ ਕਿਹੜੀ ਕਰ ਦੂ ਗੱਡੀ ਦੱਸ ਦੋ।
ਬਾਈ ਤੂੰ ਇਹ ਗੱਲ, ਤੂੰ ਤੈਨੂੰ ਰਿਕਾਰਡਿੰਗ ਸੁਣਾ ਸਕਦੇ ਆ ਅਸੀਂ?
5000, 5000 ਤਰੀਕ ਲਈ ਸਰਵਿਸ ਹੋਊ, 20,000 ਕਿੰਨੇ ਮੈਨੂੰ ਸਰ ਰਿਕਾਰਡਿੰਗ ਸੁਣਾ ਦਿਓ ਯਾਰ, ਰਿਕਾਰਡਿੰਗ ਸੁਣਾ ਦਿਓ।
ਤੈਨੂੰ ਰਿਕਾਰਡਿੰਗ ਸੁਣਾ ਸਕਦੇ ਆ ਤੈਨੂੰ ਰਿਕਾਰਡਿੰਗ? ਹਾਂ, ਤੂੰ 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 ਐ ਕਰ, ਤੂੰ ਸੌ ਖਾ ਜਾ।
ਉਹੀ ਮਰੀ ਨਾ ਭਕਾਈ ਤੂੰ ਦੱਸ, ਤੂੰ ਸੌ ਖਾ ਵੀ 5000, 5000, 5000 ਤੇ ਕੀ ਮੈਂ ਤੈਨੂੰ 10,000 ਦਾ ਇੰਜਨ ਕਰਾ ਕੇ ਦਿਖਾ ਯਾਰ।
ਤੂੰ ਮੈਂ ਸੌ ਖਾਣਾ ਇਸ ਕਰੀ ਸੌ ਯਾਰ। 5000 ਦੀ ਗੱਲ ਹੋਈ ਆ
ਤੂੰ
ਬਾਈ। ਇਹਨੇ ਇਹ ਗੱਲ ਕਹੀ 5000 ਠੀਕ ਕਰ ਦਾਂਗੇ, ਹੋਈ ਨਾ ਗੱਲ?
ਬਾਈ ਠੀਕ ਹੋਣ ਦੀ ਗੱਲ ਨਹੀਂ, ਸਰਵਿਸ ਵਾਸਤੇ
ਸਰਵਿਸ
ਸਰਵਿਸ ਤੇ
ਤੇ ਸਰਵਿਸ ਫਿਰ
ਵਾਸਤੇ ਗੱਡੀ ਆਈ ਆ, ਉਹ ਕਿਹੜੀ ਆ ਨੇ ਤੁਸੀਂ ਦੱਸ।
ਕੱਲੀ ਬਾਈ ਯਾਰ ਸਰਵਿਸ ਦੀ ਹੋਈ ਸੀ, ਇਹਨੇ ਬਾਈ ਕਾ ਸਰਵਿਸ ਕਰਦੇ,
ਤੁਸੀਂ ਬਾਈ, ਤੁਸੀਂ ਪਹਿਲਾਂ ਹੀ ਕਹਿਣਾ ਸੀ,
ਤੁਸੀਂ ਆਏ ਕਹਿੰਦੇ ਸਰਵਿਸ
ਕੱਲੀ
ਇਹ ਇੰਜਨ ਹੀ ਸੀਜ਼ ਕਰਕੇ
ਕਰਕੇ
ਕੱਲੀ ਸਰਵਿਸ ਦੀ
ਲਿਆਂਦਾ ਜਦੋਂ ਇਹਨੇ।
ਸਹੀ ਕਰ ਦਾਂਗੇ।
ਗੱਲ ਹੋਈ ਆ, ਇੰਜਣ 5000 ਚ ਕੌਣ ਕਰ ਦੂ ਤੁਹਾਨੂੰ ਯਾਰ?
ਤੁਸੀਂ ਪਹਿਲਾਂ ਕਹਿਣਾ ਸੀ ਨਾ ਬਾਈ ਵੀ 20,000 ਰੁਪਏ ਲੱਗੂ ਗੱਡੀ ਤੇ ਯਾਰ।
ਫੇਰ ਲੱਗੂ, ਹੁਣ ਤੈਨੂੰ ਪਤਾ ਹੀ ਹੈ ਗੱਡੀ ਦਾ
ਅਸੀਂ ਜੇ ਸਾਨੂੰ ਲੱਗਦਾ ਸੀ ਕਰਾ ਲੈਂਦੇ ਯਾਰ।
ਪਹਿਲਾਂ ਇਹਨਾਂ ਨੇ ਝੂਠ ਬੋਲਿਆ, ਕਹਿੰਦੇ ਸਾਡੀ ਗੱਡੀ ਸਰਵਿਸ ਕਰਨੀ ਆ, ਇੰਜਨ ਗੱਡੀ ਦਾ ਡਾਊਨ ਆ, ਇੰਜਨ ਸੀਜ਼ ਹੋਇਆ ਪਿਆ, ਹੁਣ ਇੰਜਨ ਵੀ ਕਰਨਾ ਪਊਗਾ, ਪੈਸੇ ਲੱਗਣਗੇ ਗੱਡੀ
ਫਾਲਟ ਫੇਰ ਹੀ ਪਤਾ ਲੱਗਦਾ ਖੋਲੀਏ ਜੇ।
ਨਹੀਂ ਨਹੀਂ ਬਾਈ, ਜੇ ਆਪਾਂ ਲੈ ਕੇ ਆਏ ਉਦੋਂ ਗੱਡੀ ਸਟਾਰਟ ਸੀ ਨਾ?
ਦੁੱਗਣੇ।
ਸਟਾਰਟ ਥੋੜੀ ਸੀ ਗੱਡੀ,
ਤੇ ਸਟਾਰਟ
ਟੋਚਨ
ਟੋਚਨ ਪਾ ਕੇ ਆਈ ਆ,
ਸੀ ਯਾਰ।
ਪਾ ਕੇ ਆਈ ਹੈ ਬਾਈ,
ਇੱਥੋਂ ਖਿੱਚ ਕੇ ਤੁਸੀਂ ਅੰਦਰ ਕਰਤੀ ਗੱਡੀ ਦੱਸ।
ਪਰ ਜਾ ਤੁਸੀਂ ਤਾਂ ਬਾਈ ਹੁਣ ਤਾਂ ਤੁਸੀਂ ਚੀਜ਼ ਕੋਈ ਬਦਲ ਲਈ ਹੋਈ ਯਾਰ।
ਇੱਕ ਮਿੰਟ, ਐਸਾ ਕੋਈ ਕੀਤਾ ਨਹੀਂ, ਖੋਲੀ ਨਹੀਂ ਗੱਡੀ, ਪਹਿਲਾਂ ਐਸਟੀਮੇਟ ਦਿੱਤਾ ਇਹਨੂੰ।
ਵੀਰੇ, ਅਸੀਂ ਤਾਂ ਸਾਡੀ ਗੱਡੀ ਠੀਕ ਕਰ ਦਿਓ ਜਾਂ ਨਹੀਂ ਕਰਦੇ ਨਾ ਅਸੀਂ ਦੇਖਾ, ਅਸੀਂ ਨਾ ਤਾਂ ਤੁਹਾਨੂੰ 20,000 ਰੁਪਏ ਦੇਣਾ ਹੈ, ਨਾ
ਪੈਸੇ ਕੱਢੋ ਬਸ, 40,000 ਲੱਗੂ ਇਹਦੇ।
ਸਰਵਿਸ ਤੁਹਾਡੀ ਗੱਡੀ ਦੀ ਹੋਈ ਪਈ ਹੈ।
ਅਸੀਂ ਤੁਹਾਡੇ ਤੋਂ 5000 ਰੁਪਏ ਮਿਲਣਗੇ ਮੜਾਗੇ।
ਪਹਿਲਾਂ ਹੁਣ ਤੁਸੀਂ ਪਹਿਲਾਂ 20 ਕਹਿੰਦੇ, ਹੁਣ 40 ਕਹਿੰਦੇ ਹੋ ਯਾਰ।
ਜੇ ਇਹਦਾ ਕੰਮ ਸਹੀ
ਪਤਾ ਹੀ ਨਹੀਂ ਕੁਛ ਉਹਨਾਂ ਨੂੰ ਯਾਰ ਬਾਈ ਯਾਰ, ਕੱਲਾ ਪੈਸਾ ਬਣਾਉਣ ਤੇ ਆ ਯਾਰ ਇਹ।
ਭਰਾਵਾ, ਇੱਕ ਮਿੰਟ ਇੱਧਰ ਦੇਖ ਲੈ, ਗੱਡੀਆਂ ਦੇਖ, ਵਰਨਾ ਖੜੀ ਹੈ ਇੱਥੇ, ਉਹ ਸਵਿਫਟ ਖੜੀ ਹੈ, ਉਹ
ਉਹ ਗੱਡੀ ਇਹਨਾਂ ਦਾ ਵੀ ਇਹੀ ਹੋਈ ਹੈ
ਬਾਈ।
ਸਿਆਰੇ ਖੜੀ
ਭਰਾਵਾ, ਵਰਨ ਵਾਲਾ ਵੀ ਰੋਈ ਜਾਂਦਾ ਹੈ,
ਆਹ ਦੇਖੋ ਨਵੀਆਂ ਗੱਡੀਆਂ ਖੜੀਆਂ, ਆਹ ਦੇਖੋ।
ਔਰ ਆਉਂਦਾ ਕੋਈ ਨਹੀਂ, ਉਹਨੂੰ ਪੁੱਛ ਕੇ ਦੇਖ, ਪੁੱਛ ਕੇ ਆਇਆ ਸੀਗਾ, ਸਰਵਿਸ ਤੋਂ ਕੰਮ ਕਰਕੇ ਭੇਜੀ ਆ, ਫਾਲਟ
ਵਰਨ ਵਾਲਾ ਵੀ ਰੋਈ ਜਾਂਦਾ ਹੈ। ਉਹ
ਹਾਂ ਕੋਈ
ਕੱਢਣਾ, ਫਾਲਟ ਕੱਢਿਆ, ਸਟਾਰਟ ਨਹੀਂ ਹੁੰਦੀ ਸੀ ਉਹ।
ਜਾ ਯਾਰ, ਠੀਕ ਹੈ, ਇੱਕ ਹੀ ਨਾ ਹੈ ਯਾਰ ਵੀ ਜੀਐਸ ਮੋਟਰ ਵਾਲੇ ਆ, ਤਲਵੰਡੀ ਸਾਬੋ ਵਾਲੇ ਸੀ। ਠੀਕ ਹੈ, ਅਸੀਂ ਤੁਹਾਡੇ ਤੋਂ ਸਾਡਾ ਕੰਮ ਹੀ ਨਹੀਂ ਹੋਇਆ ਚਲੋ ਯਾਰ।
ਪੂਰੇ ਵਰਲਡ ਵਾਈਡ ਤੇ ਮਸ਼ਹੂਰ ਆ ਬਾਈ, ਬੰਬੇ ਤੱਕ ਫੋਨ ਆਉਂਦੇ ਆ ਸਾਨੂੰ ਫਾਲਟ
ਆ
ਉਹ ਭਰਾਵਾ, ਤੈਨੂੰ ਆਉਂਦੇ ਆਉਣਗੇ
ਬਾਰੇ।
ਬਾਈ, ਆ ਸਾਰੇ
ਕੰਮ ਯਾਰ,
ਏਜੰਸੀ ਨਿਸ਼ਾਨ ਮਹਿੰਦਰਾ ਹੰਡਈ ਦੇ ਵਿੱਚ ਟੈਕਨੀਕਲ ਫੋਰਮੈਨ ਆ, ਅਸੀਂ ਐਵੇਂ ਨਾ ਕਹਿੰਦੀ ਕਿਸੇ ਨੂੰ।
ਗੱਡੀਆਂ ਰਿਪੇਅਰ ਵਾਸਤੇ ਆਈਆਂ, ਸਾਰੀਆਂ ਗੱਡੀਆਂ ਦਾ ਆ ਸਾਰੀਆਂ।
ਪਤਾ ਆਉਂਦੇ ਹੋਣਗੇ, ਸਾਨੂੰ ਪਤਾ ਹੈ। ਤੂੰ ਸਾਨੂੰ ਇਹ ਪਤਾ ਵੀ ਤੂੰ ਗੱਡੀਆਂ ਦੀ ਸੇਲ ਵੀ ਕਰਦਾ, ਗੱਡੀਆਂ ਵੀ
ਨਿਸ਼ਾਨ ਮਹਿੰਦਰਾ ਦੇ ਪੂਰੇ ਐਕਸਪਰਟ ਬੰਦੇ ਅਸੀਂ,
ਇੱਕ ਉਹ i20
ਵਿਕਾਉਣਾ ਹੈ।
ਸਾਰਾ ਉਹ ਕਰਦਾ।
ਖੜੀ ਆ, ਉਹਦੀ ਵੀ ਸਰਵਿਸ ਕਰਨੀ ਆ ਆਪਾਂ।
ਆਹ ਖੜੀ ਆ ਬਾਹਰ ਬਾਈ, ਮਤਲਬ i20 ਸਾਡੇ ਕੋਲ ਆਈ ਆ।
ਇਹ ਖੜੀ ਹੋਊਗੀ ਬਾਈ ਯਾਰ, ਸਾਡੀ ਗੱਲ ਕਰ
i20 10 ਲੱਖ ਦੀਆਂ ਗੱਡੀਆਂ ਆਉਂਦੀਆਂ ਵਰਕ ਵਾਸਤੇ,
ਅਗਲਾ ਏਜੰਸੀ ਛੱਡ ਕੇ
ਤੂੰ, ਜਿਹੜੀ ਸਾਡੇ ਨਾਲ ਹੋਇਆ ਕੀਤਾ ਤੂੰ ਕੰਮ ਯਾਰ।
ਉਹੀ ਹੈ ਬਾਈ।
ਸਾਡੇ ਕੋਲ ਆਇਆ ਉਹ।
ਟੋਚਨ ਪਾ ਕੇ ਤੋਰ ਯਾਰ, ਪੈਸੇ ਲੈ ਇਹਨਾਂ ਤੋਂ ਬਾਈ, ਨਹੀਂ ਕਰਾਉਂਦੇ
ਦੋ ਪਹਿਲਾਂ ਅਸੀਂ
ਭਰਾਵਾ,
ਤਾਂ
ਫੋਰਚੂਨਰ ਤੇ
ਸਾਡਾ 5000 ਮੋੜ ਦੂ, ਗੱਡੀ ਮੋੜ ਦੋ ਯਾਰ ਵਾਪਸ ਯਾਰ।
ਗੱਲ ਸੁਣ ਲਓ, ਪੈਸੇ ਤੇ ਧਰ ਦਿਓ, ਗੱਡੀ ਫੇਰ ਜਾਣ ਦੇਵਾਂਗੇ, ਗੱਡੀ ਗੁੱਡੀ ਨਹੀਂ ਜਾਣ ਦਿੰਦੇ ਤੁਹਾਡੀ।
ਪੈਸੇ ਤੈਨੂੰ ਪਾਦਾ 5000 ਭਰਾਵਾ ਦਿੱਤਾ, ਉਹਦੀ ਗੱਲ ਕਰਦੇ ਆ।
ਰੁਪਈਏ ਤੁਸੀਂ ਦਿਓ ਨਾ, ਸਾਡੀ ਤੇ ਦਿਓ ਤੇ ਸਮਾਨ ਸਮਾਨ ਦਿੱਤਾ 5000
ਫਿਰ ਚੱਜ ਨਾਲ ਕਰਾਉਣਾ ਬਈ ਦਾ ਪੈਸੇ ਤਾਂ ਲੱਗਣਗੇ
ਅਸੀਂ ਕੰਮ
ਦਾ।
ਜੇ ਭਗਾਈ ਬਈ ਚੱਜ ਨਾਲ ਕਰਾਓ ਪੈਸੇ, ਗੱਡੀਆਂ ਦੇ ਪੈਸੇ
ਕਰਾਉਣਾ ਹੀ ਨਹੀਂ ਯਾਰ ਬਾਈ। ਬਾਈ ਕਰਾਉਣਾ ਮੈਂ 5000 ਵਾਪਸ
ਨਾ ਯਾਰ।
ਲੱਗ ਹੀ ਹੁੰਦੇ ਆ।
ਕਰ ਮੋੜ ਦੋ ਯਾਰ, ਅਸੀਂ ਨਹੀਂ ਕਰਾਉਣਾ ਯਾਰ।
ਪੈਸੇ ਤੁਸੀਂ ਦਿਓ ਜਿਹੜਾ ਸਮਾਨ ਵਿੱਚ ਪਾਇਆ ਦਿਓ
ਪੈਸੇ ਤਾਂ ਨਹੀਂ ਵਾਪਸ ਹੁੰਦੇ ਵੀਰੇ।
ਅਸੀਂ ਕੀ ਸਵਾਲ ਕੀ ਬਾਤ ਸੋਨਾ ਮਗਲੈਲ ਦੇ ਪੈਸੇ ਲੈ ਲਾ ਯਾਰ।
ਤੇ ਮਗਲਾ ਮਗਲਾ ਸਾਰਾ ਕੁਝ
ਮਗਲਾ ਏਅਰ ਫਿਲਟਰ, ਡੀ ਫਿਲਟਰ ਸਾਰਾ ਕੁਝ ਹੀ ਪਾਇਆ,
ਇੱਕ ਮਿੰਟ, 1600 1600 1600 ਡੀਜ਼ਲ ਫਿਲਟਰ ਆਇਆ, 2200 ਮਗਲੈਲ ਆਇਆ।
ਕਿੰਨੇ ਦਾ ਮਗਲੈਲ ਇਹ ਕਿੰਨੇ ਦਾ ਉਹ? ਕੱਢ ਲਓ ਯਾਰ, ਕੱਢ ਲਓ ਬਾਈ ਯਾਰ, ਕੱਢ ਲਓ ਯਾਰ,
ਅਸੀਂ ਨਹੀਂ ਕੱਢਦੇ ਭਰਾਵਾ, ਰੀਲਾ ਸਮਾਨ ਪਾਇਆ ਤੇਰੀ ਗੱਡੀ 'ਚ
ਏਅਰ ਫਿਲਟਰ, ਆਇਲ ਫਿਲਟਰ ਤੇ ਲੇਬਰ ਗੱਡੀ ਦੀ।
ਤੁਸੀਂ ਵਾਪਸ ਲੈ ਲਓ ਯਾਰ।
ਉਹ ਬਾਈ ਸਟਾਰਟ ਹੀ ਨਹੀਂ ਹੋਈ ਯਾਰ।
ਤੇ 2200 ਤੇ ਇਹਦੇ ਹਿਸਾਬ ਚਾਰ ਸਟਾਰਟ ਕਰ ਦਿੰਦੇ, ਕੱਢੋ
ਸਟਾਰਟ ਕਰ ਦੋ ਯਾਰ, ਕਦੋਂ ਸਟਾਰਟ ਦੀ ਯਾਰ?
ਸਟਾਰਟ ਕਰ ਦੇਣਾ, ਇੰਜੈਕਟਰ ਇੰਜਨ ਖੋਲੂਗਾ ਇਹਦਾ ਬਈ
40,000।
ਚੱਲ ਯਾਰ, ਇੱਕ ਮਿੰਟ ਖੜਾ।
ਯਾਰ।
ਤੁਸੀਂ ਕਿੰਨੇ ਪੈਸੇ ਕਹਿੰਦੇ ਹੋ?
40,000 ਤੈਨੂੰ ਓਕੇ ਕਰ ਦਾਂਗੇ, ਜਮਾ ਓਕੇ ਕਰ ਦਾਂਗੇ।
ਤੈਨੂੰ 40,000 ਰੁਪਏ ਨਾਲ ਠੀਕ ਕਰ ਦੇਗਾ? ਲੈ ਕਰਕੇ ਦਿਖਾ।
ਲੈ 40,000 ਕੱਢੋ ਪਹਿਲਾਂ, ਬਾਅਦ ਵਿੱਚ ਛੱਡ ਦਿਓ, 2 ਦਿਨਾਂ ਕੰਮ ਹੋ
ਚੱਲ ਮੈਂ ਦੇਊਂਗਾ ਯਾਰ। ਬਾਈ ਯਾਰ ਫੋਨ ਦੇ ਯਾਰ,
ਦਵਾਂਗੇ ਇਹਨਾਂ ਕੋਲ ਹੀ ਆ ਬਾਈ ਫੋਨ ਤਾਂ।
ਜੂ।
2 ਦਿਨਾਂ ਗੱਡੀ ਸਟਾਰਟ ਹੋਊਗੀ ਤੇਰੀ,
ਲੈ ਫੋਨ ਦੇ, ਫੋਨ ਫੋਨ ਦੇ ਲੈ
ਫੋਨ ਤਾਂ ਦੇ ਦਿੰਦੇ, ਕੋਈ ਗੱਲ ਨਹੀਂ, ਫੋਨ ਤਾਂ ਫੜ ਲਾ,
ਪਰਸੋਂ ਆ ਜੀ ਗੱਡੀ ਸਟਾਰਟ, ਸੈਲਫ ਮਿਲੂਗੀ।
ਕਰ ਸਕੈਨ ਕਰੋ ਤੂੰ
ਦੋ ਦਿਨਾਂ ਬਾਅਦ ਆ ਜੀ ਤੂੰ।
ਹਾਂ, ਤੇਰੀ ਗੱਡੀ ਸਟਾਰਟ ਮਿਲੂਗੀ।
ਤਾਂ ਯਾਰ ਗੱਲ ਤਾਂ ਨਾ ਪਾ ਤੂੰ ਬਾਈ, ਗੱਲ ਤਾਂ ਪਈ ਜਾਂਦਾ ਯਾਰ।
ਗੱਲ ਤਾਂ ਮੈਂ ਪਈ ਨਹੀਂ ਥੋੜਾ, ਤੁਸੀਂ ਮੇਰੇ ਗੱਲ ਪਈ, ਤੁਸੀਂ ਮੇਰੇ ਕੱਲਾ ਆ ਕੇ ਬੰਦਾ ਵੇਖ ਕੇ ਪਹਿਲਾਂ ਤਾਂ ਇਹਨੂੰ ਰੋਕ ਕੇ ਗਿਆ।
ਹਜੇ ਇੱਕ ਮਿੰਟ ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਆ ਤੇਰੀ ਭੂਆ ਦਾ ਮੁੰਡਾ,
ਬਾਈ ਵੀਡੀਓ
ਆਪਣੀ
ਇਹਨੂੰ ਕੀ ਕਹਿ ਕੇ ਗਿਆ?
ਬੰਦ ਕਰ ਲਾ ਬਾਈ, ਵੀਡੀਓ ਬੰਦ ਕਰ ਲਾ ਬਾਈ, ਬਾਈ ਵੀਡੀਓ ਬੰਦ ਕਰ, ਬੰਦ ਕਰ ਬਾਈ, ਵੀਡੀਓ ਬੰਦ ਕਰ
ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਵੀਡੀਓ ਵੀਡੀਓ ਚੱਲੂਗੀ ਯਾਰ, ਵੀਡੀਓ ਚੱਲੂਗੀ ਬਾਈ। ਬਾਈ ਆਪਣੇ 5000 ਦੀ ਗੱਲ ਹੋਈ ਸੀ ਨਾ, ਉਦੋਂ ਤੁਸੀਂ 20 ਤੇ ਆ ਗਏ, ਹੁਣ 40 ਵਾਲੀ ਗੱਲ ਬਾਈ ਪੁੱਛਣ ਵੀ 40 ਤੇ ਕਿਵੇਂ ਆ ਗਏ ਯਾਰ,
ਪੰਜ ਗੱਲ,
20 ਤੋਂ 40 ਦੇ ਬਾਗੇ ਯਾਰ ਬਾਈ
ਇੱਕ
ਉਹ ਦੱਸੋ।
ਯਾਰ।
ਮਿੰਟ, 5000 ਅਗਲੀ ਸਰਵਿਸ ਦੀ ਹੋਈ ਸੀ, ਇੰਜਣ ਕੌਣ ਕਰ ਦੂ ਤੁਹਾਨੂੰ 5000 ਚ?
ਹਾਂ ਚੱਲ ਮੈਂ ਤਾਂ 20 ਕਿਹਾ ਸੀ ਪਹਿਲਾਂ, ਹੁਣ 40 ਤੇ ਆ ਗਿਆ।
ਤੁਸੀਂ ਆਹ 2 ਮਿੰਟ ਪਹਿਲਾਂ 20 ਕਹਿ ਕੇ ਹਟੇ ਹੋ, ਹੁਣ 40 ਕਹਿਤਾ ਯਾਰ।
ਓ ਯਾਰ, ਕੰਮ ਦਾ ਕੰਮ ਹਿਸਾਬ ਨਾਲ ਹੀ ਹੋਊ।
ਉਹ ਬਾਈ ਯਾਰ ਸਾਡੇ ਕੋਲ ਵੀਡੀਓ ਬਣੀ ਆ 20 ਕਿਹਾ ਤੇ
ਵੀਡੀਓ ਬਣਾ ਲਓ, ਵੀਡੀਓ
ਬਾਈ।
40 ਕਹਿਤਾ।
ਇੰਜਨ ਖੁੱਲੂਗਾ, ਇੰਜਨ
ਬਣਾ ਲਓ, ਬਣੀ ਆ ਤੁਹਾਡੇ ਕੋਲ।
ਆਹ ਹੁਣ ਵਾਲੀ ਵੀ ਆ।
ਖੁੱਲੂਗਾ ਵੀਰੇ ਪਹਿਲਾਂ, ਫੇਰ ਪਤਾ ਲੱਗੂ, ਸਾਰਾ ਐਸਟੀਮੇਟ ਦੇਵਾਂਗੇ, ਇੰਜਨ ਖੋਲ ਕੇ ਦਊਗਾ।
ਲੈ ਹਜੇ ਕਹਿੰਦਾ, ਹਜੇ ਵੀ ਕਹਿੰਦਾ ਇੰਜਨ ਖੁੱਲੂ, ਤੂੰ 60,000 ਕਹਿ ਦੇਂਗਾ ਬਾਈ ਯਾਰ।
ਐ ਨਹੀਂ ਪਤਾ 40 ਤੋਂ ਵੱਧ ਵੀ ਜਾਵੇ।
ਨਹੀਂ 60,000 ਨਹੀਂ ਹੋਣਾ, ਪਰ ਖਰਚਾ ਨਹੀਂ ਹੋਊ ਕਿੰਨਾ ਬਾਈ ਕਹਿੰਦਾ ਗਾ।
ਬਸ 40,000 ਦੀ ਨੌਕਰੀ ਕਰਦੇ, 40,000 ਕੱਢੋ। ਪਹਿਲਾਂ ਤਾਂ ਗਲਤ ਬੋਲਦਾ ਸੀ, ਕੱਲ ਨੂੰ 2 ਵਜੇ 2 ਨੰਬਰ ਛੱਡ ਕੇ ਇੱਥੇ ਨੂੰ ਗੱਲ ਪਈ।
ਯਾਰ ਗਲਤ ਬੋਲਣਾ ਬੰਦੇ ਨਹੀਂ, ਪੰਜਾਬ ਪੁਲਿਸ ਦੇ ਵਿੱਚ ਬੰਦਾ ਮੁਲਾਜ਼ਮ ਲੱਗਿਆ ਹੋਇਆ ਯਾਰ, ਕਿਵੇਂ ਗਲਤ ਬੋਲੂਗਾ?
ਮੁਲਾਜ਼ਮ ਨੂੰ ਕੁਛ ਨਹੀਂ, ਸਾਡੇ ਥੋੜੇ ਮੁਲਾਜ਼ਮ, ਉਹ ਸਾਡੇ ਥੋੜੇ ਮੁਲਾਜ਼ਮ ਲੱਗਿਆ ਇਹ ਮੁਲਾਜ਼ਮ, ਇਹ ਪੁਲਿਸ ਥਾਣੇ ਲੱਗਾ, ਸਾਡੇ ਉੱਤੇ ਨਹੀਂ ਲੱਗਿਆ ਮੁਲਾਜ਼ਮ।
ਪਹਿਲੀ ਗੱਲ ਆ, ਪੰਜਾਬ ਪੁਲਿਸ ਦੇ ਮੁਲਾਜ਼ਮ ਇੰਨੇ ਸਿਆਣੇ ਐ, ਕਿਸੇ ਨੂੰ ਗਲਤ ਨਹੀਂ ਬੋਲਦੇ ਉਹ। ਤੇ ਥੋੜਾ ਜਿਹਾ ਫਿਰ ਤੂੰ ਪੁਲਿਸ ਮੁਲਾਜ਼ਮ ਨੂੰ ਕਿਵੇਂ ਕਹਿੰਦੇ?
ਮੇਰੇ ਕੋਲ ਪੁਲਿਸ ਆਉਂਦੀ ਹੈ ਗੱਡੀਆਂ ਠੀਕ ਕਰਨ, ਪੁੱਛ ਲਓ ਮਰਜੀ।
ਤੇ ਫਿਰ ਤੂੰ ਕਿਵੇਂ ਕਹਿੰਦੇ ਬੰਦਾ ਗਲਤ ਬੋਲਿਆ?
ਇਹਦਾ ਸੈਲਫ ਮਾਰ ਕੇ ਗੱਡੀ ਸਟਾਰਟ ਨਹੀਂ
ਤੂੰ
ਗਲਤ ਤਾਂ ਬੋਲੇ ਨਹੀਂ ਬਾਈ।
ਹੁੰਦੀ, ਸੈਲਫ ਮਾਰ ਇਹਦਾ ਗੱਡੀ ਨਹੀਂ ਸਟਾਰਟ ਹੋਣੀ,
ਸਭ ਹਾਜੇਗਾ ਤੂੰ ਬਾਈ ਜੀ।
ਗਲਤ
ਪੁਲਿਸ ਮੁਲਾਜ਼ਮ ਪਹਿਲੀ
ਹੋ ਰਹੀ ਤੁਹਾਡੀ
ਬਾਈ, ਗਲਤ ਤਾਂ ਬੋਲੇ ਨਹੀਂ।
ਗੱਲ ਆ, ਕਿਸੇ ਦੇ ਗੱਲ ਪੈਂਦੇ ਹੀ ਨਹੀਂ, ਇਹੋ ਜਿਹੇ ਬੰਦੇ ਨਹੀਂਗੇ।
ਸਟਾਰਟ ਹੀ ਨਹੀਂ ਹੋ ਰਹੀ।
ਮੈਂ ਤੈਨੂੰ ਇਹ ਗੱਲ ਕਹਿਣਾ ਵੀ ਇਹ ਬੰਦਾ ਗਲਤ ਬੋਲ ਗਿਆ ਗੱਲ, ਇਹਨੂੰ ਮੁਲਾਜ਼ਮ ਲੱਗਿਆ ਉਹਨਾਂ ਦੇ ਲੱਗੇ, ਸਾਡੇ ਥੋੜੇ
ਇਹਨੂੰ
ਕਿਹਨੂੰ ਬੋਲਿਆ?
ਮੁਲਾਜ਼ਮ ਲੱਗਿਆ।
ਇਹਨੂੰ ਬੋਲਿਆ
ਹਾਂ,
ਆ ਬਈ ਆ ਫੋਨ ਆਈ ਜਾਂਦਾ, ਥਾਣੇਦਾਰ ਦਾ ਫੋਨ ਆਈ ਜਾਂਦਾ ਯਾਰ।
ਨਾ ਬਾਈ ਯਾਰ।
ਬਾਈ ਕਰ ਲਓ ਗੱਲ ਮਾੜੀ, ਕਰ ਲਓ ਮਾੜਾ, ਫੋਨ ਆਈ ਜਾਂਦਾ,
ਕਰ ਗੱਲ ਕਰ ਲੈ ਥਾਣੇਦਾਰ ਨਾਲ।
ਹੈਲੋ।
ਕਰ ਲਓ, ਕੋਈ ਗੱਲ ਨੀ। ਬਾਈ ਜੀ ਵੇਖ, ਆਪਾਂ ਗੱਲ ਟਿਕਾਉਣ ਦੇ ਬੱਚਾ, ਠੀਕ ਹੈ, ਆਪਣੀ ਰਿਸ਼ਤੇਦਾਰੀ ਇਹਦੇ ਨਾਲ ਬਾਈ ਨਾਲ, ਤੇ ਵੀਰੋ ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ। ਤੁਸੀਂ ਲੈ ਦੇਖ ਕੇ ਘੱਟ ਚ ਕਰ ਲਓ, ਤੁਹਾਡਾ ਨਾਂ ਵਧੀਆ ਨਾਂ ਹੈ ਜੀਐਸ ਮੋਟਰ ਵਾਲਿਆਂ ਦਾ ਵੀ। ਕੀ ਕੀ ਪਤਾ ਯਾਰ, ਦੂਰੋਂ ਤੋਂ ਸਰਸੇ ਹਿਸਾਰ ਤੋਂ ਰਾਣੀ ਤੋਂ ਤੁਹਾਡੇ ਕੋਲ ਬੰਦੇ ਆਉਂਦੇ ਆ।
ਉਹ
ਮੈਂ ਤੁਹਾਡੇ ਕੋਲ ਯਾਰੀ ਦੋਸਤੀ ਚ ਆਇਆ, ਬੰਦਾ ਮੈਂ ਲੈ ਕੇ ਆਇਆ ਰਿਸ਼ਤੇਦਾਰੀ ਚ, ਮੇਰੀ ਤਾਂ ਬਦਨਾਮੀ ਕਰਾਈ ਇਹਨੂੰ ਤੁਸੀਂ ਬਾਈ।
ਬਦਨਾਮੀ ਪਤਾ ਕੀ ਗੱਲ ਆ, ਕੰਮ ਕੰਮ ਦੇ ਹਿਸਾਬ ਨਾਲ ਹੀ ਹੋਊ ਬਾਈ।
ਜਾਂ ਤੂੰ ਐ ਵੀ ਕਹਿ ਸਕਦਾ ਬਾਈ ਕੋਈ ਚੱਕਰ ਨਹੀਂ, ਥੋੜਾ ਮੈਂ ਪੈਸੇ ਨਹੀਂ ਲੈਂਦਾ ਯਾਰ, ਗੱਡੀ ਠੀਕ ਕਰ ਦੂੰਗਾ, ਪੈਸੇ ਬਾਅਦ 'ਚ ਦੇ ਦਿਓ।
ਉਹ ਪੈਸੇ ਅੱਜ ਕੱਲ ਖਰਚੇ ਵਾਲੇ ਆ ਬਾਈ,
ਉਹ ਕੰਜਰ ਦਾ ਇਹੋ ਜਿਹਾ ਬੰਦਾ, ਉਹ ਇਹ ਨਹੀਂ ਪਤਾ ਵੀ ਤੈਨੂੰ ਉਹ 500 500 ਰੁਪਏ ਖੁਸ਼ ਹੋ ਕੇ ਪੈਸੇ ਦੇ ਦੇ।
ਅੱਧੇ ਦਾ ਪੈਸੇ ਦਿੰਦਾ ਨਹੀਂ ਹੈ, 500 ਕਿੱਥੇ ਫੜ ਤਾਂ ਕੀ ਦੇਣੇ ਬਾਈ ਯਾਰ, ਸਾਡੀ ਲੇਬਰ ਦਾ ਵੀ ਦਿੰਦਾ ਨਹੀਂ।
ਲੈ ਕਮਾਲ ਕਰੀ ਜਾਂਦਾ ਯਾਰ ਬਾਈ, ਦੱਸ ਉਹੀ ਗੱਲ ਹੋ, ਤੂੰ ਤਾਂ ਉਹੀ ਜਵਾਕੜੀਆਂ ਗੱਲਾਂ ਕਰੀ ਜਾਂਦਾ ਯਾਰ।
ਸਟਾਰਟ ਦੀ ਵੀਡੀਓ ਬਣਾ ਲਾ
ਠੀਕ ਹੈ, ਮਾੜਾ ਕੈਮਰਾ ਮੈਨੂੰ ਵੀ ਦਿਖਾ ਬਾਈ ਮਾੜਾ ਯਾਰ।
ਫੇਰ ਦੂਗਾ ਥੱਲੇ ਲਾਉ।
ਆ ਜਰਾ ਬਾਈ ਦਿਖਾਈ, ਦੱਸ ਮੈਂ ਦਿਖਾ ਬਣਾ ਕੀ ਕੀ ਖਰਾਬ ਹੈ ਇਹਦਾ।
ਇੱਕ ਤਾਂ ਇਹਦਾ ਬਾਲ ਖਰਾਬ ਆ, ਸੋਲਨੋਇਡ ਬਾਲ, ਇੱਕ ਤਾਂ ਚਾਰੇ ਇੰਜੈਕਟਰਾਂ ਦਾ ਕੰਮ ਹੋਊ।
ਅੱਛਾ
ਇੱਕ ਇੰਜੈਕਟਰ 40,000 ਦਾ ਹੈ ਤੇ ਇੰਜਨ ਦਾ ਸੀਐਸ ਕੱਢ ਕੇ ਕਰਨਾ ਪਊ ਸੈੱਟ ਸਾਰਾ।
ਅੱਛਾ, ਯਾਰ ਬਾਈ, ਪਹਿਲਾਂ ਪਹਿਲਾਂ ਗੱਲ ਕਰਨੀ ਸੀ ਨਾ ਮਿਸਤਰੀ, ਤੁਸੀਂ ਪਹਿਲਾਂ ਗੱਲ ਕਰਨੀ ਸੀ ਨਾ ਪਹਿਲਾਂ ਸਾਨੂੰ।
ਉਹ ਗੱਲ ਹੋਈ ਸੀ ਉਹਨਾਂ ਪਹਿਲਾਂ ਐਂ ਦੱਸਿਆ ਸੀ ਵੀ ਜੇ ਤੁਸੀਂ ਸਰਵਿਸ ਕਰਾਉਣੀ ਹੈ ਤਾਂ 5000 ਰੁਪਏ ਲੱਗੂ, ਜੇ ਇੰਜਨ ਖੋਲਣਾ ਪੈ ਗਿਆ ਐਸਟੀਮੇਟ ਬਾਅਦ ਚੋਂ ਦੱਸਾਂਗੇ।
ਨਹੀਂ ਨਹੀਂ ਬਾਈ, ਇੱਥੇ ਤੁਸੀਂ ਗਲਤ ਆ ਯਾਰ। ਮੈਂ ਵੇਖ ਜਿਹੜੀ ਗੱਲ ਨੂੰ ਅਸੀਂ ਗਲਤ ਨੂੰ ਗਲਤ ਕਹਾਂਗੇ, ਸਹੀ ਨੂੰ ਸਹੀ ਕਹਾਂਗੇ।
ਗਲਤ ਆ ਕਾਹਦੇ?
ਤੁਹਾਡੀ ਇੱਥੇ ਗਲਤੀ ਹੈ ਭਰਾਵਾ,
ਗਲਤੀ ਤਾਂ ਕਾਹਦੀ ਹੈ ਯਾਰ ਸਾਡੀ ਬਾਈ? ਹੁਣ ਦੱਸ, ਗੱਡੀਆਂ ਦੇ ਫਾਲਟ ਪਈ ਜਾਂਦੇ, ਕਿਸੇ 'ਚ ਵੀ ਪੈ ਸਕਦਾ ਫਾਲਟ।
ਇਹ ਗਲਤੀ ਹੈ ਬਾਈ ਯਾਰ, ਹੋਰ ਕੀ ਹੈ ਯਾਰ। ਨਹੀਂ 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 ਬਾਈ, ਤੁਸੀਂ ਪੁਲਿਸ ਮੁਲਾਜ਼ਮ ਨੂੰ ਗਲਤ ਬੋਲੀ ਜਾਂਦੇ ਹੋ ਯਾਰ।
ਉਹਨਾਂ ਨੂੰ ਉਹ ਕਹੀ ਨਹੀਂ,
ਫਿਰ ਤੁਸੀਂ ਕੀ ਪੁਲਿਸ ਮੁਲਾਜ਼ਮ ਨੂੰ ਗਾਲਾਂ ਕੱਢਦੇ?
ਪੈਸੇ ਦੇ ਦਿਓ 2 ਦਿਨ।
ਸਹੁੰ ਖਾਇਆ ਇਸ ਗੱਲ ਦੀ, ਤੈਨੂੰ ਪੁਲਿਸ ਮੁਲਾਜ਼ਮ ਗਾਲ ਕੱਢੀ ਹੈ ਯਾਰ।
ਮੈਂ ਇਹ ਗੱਲ ਕਹੀ ਆ ਵੀ ਉਹਨੂੰ ਗਲਤ ਬੋਲ ਕੇ ਗਿਆ। ਗੱਲ ਤਾਂ ਮੈਂ ਕਹੀ ਨਹੀਂ, ਗੱਲ ਤਾਂ ਆਪਦੇ ਨਹੀਂ ਕਹੀ ਉਹਨੇ।
ਤੈਨੂੰ ਗਾਲ ਕੱਢੀ ਹੈ?
ਬਾਈ 40,000 ਰੁਪਏ ਦੇ ਦਿਓ, ਪਰ ਤੁਹਾਡੀ ਗੱਡੀ ਸਟਾਰਟ ਮਿਲੂਗੀ।
ਬਸ ਠੀਕ ਹੈ, ਮੈਂ ਲੈ ਦੋ ਦਿਨ ਪਾ ਕੇ
ਨਹੀਂ ਦਿੰਦੇ ਸਹੀ ਯਾਰ ਬਾਈ ਯਾਰ। ਨਹੀਂ ਦੇ। ਗੱਡੀ ਵੀ ਇੱਥੇ ਖੜੀ ਆ, ਤੂੰ ਗੱਡੀ ਰੱਖ ਲਓ ਯਾਰ। ਕਿਉਂਕਿ ਉਹ ਬੰਦੇ ਆ ਗਏ ਬਾਈ, ਆ ਗਏ ਯਾਰ। ਬਾਈ ਉਹ ਕਹਿੰਦਾ 40,000 ਰੁਪਏ ਕਹਿੰਦਾ ਯਾਰ, ਦੱਸ ਕਿਵੇਂ ਕਰਕੇ
ਪਹਿਲਾਂ ਵਾਲਾ ਕੰਮ ਤਾਂ ਨਹੀਂ ਕਰਦੇ ਇਹ।
ਹੁਣ। ਨਹੀਂ ਕਹਿੰਦਾ ਬਾਈ, ਇਹ ਪਤਾ ਕਹਿੰਦਾ ਅਸੀਂ ਤਾਂ ਬਾਈ, ਇਹ ਕਹਿੰਦਾ ਸਾਨੂੰ ਪੁਲਿਸ ਵਾਲਾ ਗਾਲਾਂ ਕੱਢਦਾ ਯਾਰ।
ਪੰਜ ਦਾ ਦਿਨ ਹੋ ਗਏ ਬਾਈ ਖੜੀ ਨੂੰ ਇੱਥੇ ਇਹਨੂੰ। ਬਾਈ ਮੈਂ ਕਦੋਂ ਗਾਲ ਕੱਢੀ ਆ ਯਾਰ?
ਤੂੰ ਕੱਲ ਗਲਤ ਬੋਲਿਆ ਨਹੀਂ ਇਹਨੂੰ ਯਾਰ।
ਕਿਹਨੂੰ? ਨਾ ਯਾਰ, ਜਮੀ ਨਹੀਂ ਬੋਲਿਆ।
ਇਹ ਕਹਿੰਦਾ ਮੈਨੂੰ ਉੱਚਾ ਨੀਵਾਂ ਬੋਲਦਾ ਸੀ ਇਹ।
ਇਹਨੂੰ ਕੀ ਕਹਿਣਾ ਯਾਰ, ਮੈਂ ਤਾਂ ਹੁਣ ਵੀ ਨਹੀਂ ਬੋਲਿਆ। ਆ ਵੀਡੀਓ ਚੈੱਕ ਕਰ ਲਓ, ਮੈਂ ਤਾਂ ਚੁੱਪ ਕਰਿਆ ਖੜਾਂਗਾ।
ਬਾਈ ਮਿਹਨਤ ਵੀ ਲੱਗਦੀ ਆ ਗੱਡੀਆਂ ਤੇ, ਜ਼ੋਰ
ਬਾ ਆਪਣੀ
ਬਾਈ ਜੀ,
ਲੱਗਦਾ ਬਾਈ।
ਓਏ ਬਾਈ
ਤੇਰਾ
ਬਾਈ ਜੀ,
ਗੱਡੀ
ਜਿਹੜਾ ਬੰਦਾ ਰੱਖਿਆ, ਬੰਦਾ ਗਲਤ ਆ, ਇਹਨੂੰ ਸਮਝਾ ਮਾੜਾ ਮੋਟਾ।
ਬਾਈ ਜੀ ਗੱਲ ਸੁਣ ਲਓ। ਚੱਲ ਮੈਂ ਕੰਮ ਤਾਂ ਮੈਂ ਆਪ ਹੀ ਕਰ ਦਿੰਦਾ, ਮਾੜਾ ਮੋਟਾ ਕੰਮ ਕਰਦਾ ਤਾਂ ਮੈਂ ਜਾਣ ਜਮਾ ਓਕੇ ਕਰ ਦਿੰਦਾ, 40,000 ਕੱਢੋ ਬਸ।
ਹਾਂ, ਕਰ ਦੇਗਾ ਤਾਂ ਅਸੀਂ ਤੇਰੀ ਅਸੀਂ ਪ੍ਰਮੋਸ਼ਨ ਵੀ ਬਾਈ ਕਿੰਨੀ ਕਿੰਨੀ ਵਾਰੀ ਤੇਰੀ ਐਡ ਫ੍ਰੀ ਕਰ ਗਏ ਅਸੀਂ ਯਾਰ।
40 ਪਾ ਦਨੇ ਆ।
ਉਹ ਐਡ ਤਾਂ ਕਰਕੇ ਆਪਾਂ ਗਲਤ ਕੰਮ ਕਰਦੇ ਨਹੀਂ ਨਾ।
ਨਹੀਂ, ਐਂ ਕਰਾਂਗੇ, 20 ਪਹਿਲਾਂ ਪਾਵਾਂਗੇ, 20 ਬਾਅਦ ਚ ਪਾਵਾਂਗੇ।
ਠੀਕ ਹੈ,
ਬਸ ਠੀਕ ਹੈ,
ਹਾਂ ਠੀਕ ਹੈ। ਕਈ ਵਾਰ ਤੂੰ 40 ਨੱਪ ਲਏ ਪਹਿਲਾਂ, 5000 ਨੱਪ ਗਿਆ, ਹੁਣ 40 ਨੱਪ ਦੀ।
ਪੱਕੀ ਗੱਲ ਹੈ। ਚੱਲ ਚੱਲ,
ਮੈਂ ਤਾਂ ਨੱਪੇ ਨਹੀਂ, ਬੱਚਾ ਕੱਢ ਲਓ।
20,000 ਰੁਪਏ ਪਾ ਕੇ ਤੁਹਾਡੀ ਗੱਡੀ ਸਟਾਰਟ।
ਮੁੱਦਾ ਮੁੱਦਾ ਬਾਈ ਨਿਬੜ ਗਿਆ ਸਾਡਾ, ਕੋਈ ਗੱਲ ਪੱਕੀ ਗੱਲ। ਹੁਣ ਸਹੁੰ ਖਾਣਾ, ਸਹੁੰ ਖਾ ਜਾ ਕੇ ਮੂਹਰੇ ਬਾਈ, ਮੈਂ 20,000 ਪਹਿਲਾਂ ਲਊਂਗਾ।
ਹਾਂ
ਫੇਰ ਬਾਈ ਕੱਲ ਨੂੰ
ਬਾਈ ਤੈਨੂੰ ਆ
ਨਹੀਂ ਨਹੀਂ, ਤੂੰ ਸਹੁੰ ਖਾ ਕਰਾਂ
ਵੀਡੀਓ ਕਰ ਬਾਈ ਯਾਰ, ਵੀਡੀਓ ਦਾ ਸੂਤ ਹੋ ਜਾਂਦਾ,
ਤੇਰੇ ਕੋਲ ਪ੍ਰੂਫ ਪਿਆ,
ਹਾਂ ਬਾਈ,
ਵੀਡੀਓ ਦਾ
ਤੇਰੇ ਕੋਲ ਪ੍ਰੂਫ ਪਿਆ।
ਸਹੁੰ ਖਾ,
ਗੱਡੀ ਬਾਈ ਸਟਾਰਟ ਕਰ ਦਾਂਗੇ ਬਸ 2 ਦਿਨਾਂ ਨੂੰ।
ਸਬੂਤ ਹੋ ਜਾਂਦਾ, ਸਬੂਤ ਹੋ ਜਾਂਦਾ ਬਾਈ।
ਸਹੁੰ ਲੱਗੇ ਤੈਨੂੰ?
ਹਾਂ ਹਾਂ ਬਾਈ,
ਇਹ ਬਾਈ ਕਹਿੰਦਾ ਮੈਨੂੰ ਸਹੁੰ ਲੱਗੇ ਬਾਈ, ਕਹਿੰਦਾ ਤੇ ਵੀ ਮੈਂ ਗੱਡੀ ਪਹਿਲਾਂ ਠੀਕ ਕਰਕੇ ਦਊਂਗਾ, ਫਿਰ ਗੱਡੀ ਚਲਾ ਕੇ ਦਊਂਗਾ। ਕੀ ਕੀ ਕਰੀ ਜਾਂਦੇ ਹੋ?
ਇਹ ਗੱਲ ਸੁਣ ਲਓ, ਇੱਥੇ ਵੀਡੀਓ ਵੂਡੀਓ ਨਾ ਬਣਾਓ ਤੁਸੀਂ।
ਵੀਡੀਓ ਬਣਾਵਾ, ਕੀ ਕਰੇਗਾ?
ਹਿਸਾਬ ਲਾਣਾ ਇਹ ਡੰਡਾ ਫਿਰ ਐਵੇਂ ਤੂੰ ਇਹ ਵੀਡੀਓ ਕਾਹਦੀ ਬਣਾਏਗਾ?
ਬਣਾ ਵੀਡੀਓ ਬਣਾਵਾਂਗੇ ਬਾਈ, ਵੀਡੀਓ ਬਣਾਵਾਂਗੇ।
ਫੜਾ ਉਹਦੇ ਫੋਨ ਹੁਣ ਤੂੰ।
ਤੇ ਫੋਨ ਫੋਨ ਨਾ ਤੋੜਦੀ, ਹੈਲੋ, ਫੋਨ ਤੋੜਦੀ ਆ, ਸ਼ਰੇਆਮ ਗੁੰਡਾਗਰਦੀ ਹੈ ਬਾਈ ਯਾਰ ਦੁਕਾਨ ਦੇ ਵੀ।
ਬਾਈ ਜੀ ਗੱਲ ਸੁਣ ਲਓ, 20,000 ਦੀ ਗੱਲ ਹੋਈ ਸੀ, 5000 ਸਰਵਿਸ ਕਿਹੜੀ ਕਰ ਦੂ ਗੱਡੀ ਦਾ ਆਪ?
ਬਾਈ ਤੂੰ ਇਹ ਗੱਲ, ਤੂੰ ਤੈਨੂੰ ਰਿਕਾਰਡਿੰਗ ਸੁਣਾ ਸਕਦੇ ਆ ਅਸੀਂ?
5000, 5000 ਤਰੀਕ ਲਈ ਸਰਵਿਸ ਹੋਊ, 20,000 ਇੰਜਣ ਨੂੰ।
ਤੈਨੂੰ ਰਿਕਾਰਡਿੰਗ ਸੁਣਾ ਸਕਦੇ ਆ ਤੈਨੂੰ ਰਿਕਾਰਡਿੰਗ?
ਸਰ ਰਿਕਾਰਡਿੰਗ ਸੁਣਾ ਦਿਓ ਯਾਰ, ਰਿਕਾਰਡਿੰਗ ਸੁਣਾ ਦਿਓ।
ਹਾਂ, ਤੂੰ ਕਰ, ਤੂੰ ਸਹੁੰ ਖਾ ਜਾ।
ਉਹੀ ਮਰੀ ਨਾ ਭਕਾਈ ਤੂੰ ਦੱਸ, ਤੂੰ ਸੌ ਖਾ ਵੀ 5000, 5000, 5000 ਚ ਕੀ ਮੈਂ ਤੈਨੂੰ 10,000 ਦਾ ਇੰਜਣ ਕਰਾ ਕੇ ਦਿਖਾ ਯਾਰ।
ਤੂੰ ਮੈਂ ਸਹੁੰ ਖਾਣਾ ਇਸ ਕਰੀ ਸਹੁੰ ਯਾਰ, 5000 ਦੀ ਗੱਲ ਹੋਈ ਹੈ ਬਾਈ। ਇਹਨੇ ਇਹ ਗੱਲ ਕਹੀ 5000 ਠੀਕ ਕਰ ਦਾਂਗੇ, ਹੋਈ ਇਹ ਗੱਲ?
ਬਾਈ ਠੀਕ ਹੋਣ ਦੀ ਗੱਲ ਨਹੀਂ, ਸਰਵਿਸ ਵਾਸਤੇ।
ਸਰਵਿਸ
ਸਰਵਿਸ ਤੇ
ਤੇ ਸਰਵਿਸ ਫਿਰ
ਵਾਸਤੇ ਗੱਡੀ ਆਈ ਆ, ਉਹ ਚੜੀ ਜਾਂਦੇ ਤੁਸੀਂ ਦੱਸ।
ਕੱਲੀ ਬਾਈ ਯਾਰ ਸਰਵਿਸ ਦੀ ਹੋਈ ਸੀ।
ਤੁਸੀਂ ਪਹਿਲਾਂ ਹੀ ਕਹਿਣਾ ਸੀ,
ਇਹਨੇ ਬਾਈ ਦਾ ਸਰਵਿਸ ਕਰਦੇ,
ਤੁਸੀਂ ਐ ਕਹਿੰਦੇ ਸਰਵਿਸ
ਕੱਲੀ
ਇਹਦਾ ਇੰਜਨ ਹੀ ਸੀਜ਼ ਕਰਕੇ
ਕਰਕੇ
ਕੱਲੀ ਸਰਵਿਸ ਦੀ ਗੱਲ
ਲਿਆਂਦਾ ਜਦੋਂ ਇਹਨੇ।
ਸਹੀ ਕਰ ਦਾਂਗੇ।
ਹੋਈ ਆ, ਇੰਜਣ 5000 ਚ ਕੌਣ ਕਰ ਦੂ ਤੁਹਾਨੂੰ ਯਾਰ?
ਤੁਸੀਂ ਪਹਿਲਾਂ ਕਹਿਣਾ ਸੀ ਨਾ ਬਾਈ ਵੀ 20,000 ਰੁਪਏ ਲੱਗੂ ਗੱਡੀ ਦੇ ਯਾਰ।
ਫੇਰ ਲੱਗੂ, ਹੁਣ ਤੈਨੂੰ ਪਤਾ ਹੀ ਹੈ ਗੱਡੀਆਂ ਦਾ
ਅਸੀਂ ਜੇ ਸਾਨੂੰ ਲੱਗਦਾ ਸੀ ਕਰਾ ਲੈਂਦੇ ਯਾਰ।
ਪਹਿਲਾਂ ਇਹਨਾਂ ਨੇ ਝੂਠ ਬੋਲਿਆ, ਕਹਿੰਦੇ ਸਾਡੀ ਗੱਡੀ ਸਰਵਿਸ ਕਰਨੀ ਆ।
ਫਾਲਟ ਫੇਰ ਹੀ ਪਤਾ ਲੱਗਦਾ ਖੋਲੀਏ ਜੇ।
ਇੰਜਨ ਗੱਡੀ ਦਾ ਡਾਊਨ ਆ, ਇੰਜਨ ਸੀਜ਼ ਹੋਇਆ ਪਿਆ, ਹੁਣ ਇੰਜਨ ਵੀ ਕਰਨਾ ਪਊਗਾ, ਪੈਸੇ ਲੱਗਣਗੇ ਗੱਡੀ ਸੁੱਕਣੇ।
ਨਹੀਂ ਨਹੀਂ ਬਾਈ, ਜੇ ਆਪਾਂ ਲੈ ਕੇ ਆਏ ਉਦੋਂ ਗੱਡੀ ਸਟਾਰਟ ਸੀ ਨਾ?
ਸਟਾਰਟ ਥੋੜੀ ਸੀ ਗੱਡੀ,
ਤੇ ਸਟਾਰਟ
ਦੋ
ਟੋਜਨ ਪਾ ਕੇ ਆਈ ਆ,
ਸੀ ਯਾਰ।
ਦਿਨ ਪਾ ਕੇ ਆਈ ਹੈ ਬਾਈ,
ਇੱਥੋਂ ਖਿੱਚ ਕੇ ਤੁਸੀਂ ਅੰਦਰ ਕਰਤੀ ਗੱਡੀ ਬਸ।
ਅਰੇ ਤੁਸੀਂ ਤਾਂ ਬਾਈ ਹੁਣ ਤਾਂ ਤੁਸੀਂ ਚੀਜ਼ ਕੋਈ ਬਦਲ ਲਈ ਹੋਈ ਯਾਰ।
ਇੱਕ ਮਿੰਟ, ਐਸਾ ਕੋਈ ਕੀਤਾ ਨਹੀਂ, ਖੋਲੀ ਨਹੀਂ ਗੱਡੀ, ਪਹਿਲਾਂ ਐਸਟੀਮੇਟ ਦਿੱਤਾ ਇਹਨੂੰ।
ਵੀਰੇ, ਅਸੀਂ ਤਾਂ ਸਾਡੀ ਗੱਡੀ ਠੀਕ ਕਰ ਦਿਓ ਜਾਂ ਨਹੀਂ ਕਰਦੇ ਨਾ ਅਸੀਂ ਵੇਖਾ, ਅਸੀਂ ਨਾ ਤਾਂ ਤੁਹਾਨੂੰ 20,000 ਰੁਪਏ ਦੇਣਾ ਹੈ, ਨਾ
ਪੈਸੇ ਕੱਢੋ ਬਸ, 40,000 ਲੱਗੂ ਇਹਦੇ।
ਸਰਵਿਸ ਤੁਹਾਡੀ ਗੱਡੀ ਦੀ ਹੋਈ ਪਈ ਆ।
ਅਸੀਂ ਤੁਹਾਡੇ ਤੋਂ 5000 ਰੁਪਏ ਮਿਲਣਗੇ ਮੜਾਗੇ।
ਪਹਿਲਾਂ ਹੁਣ ਤੁਸੀਂ ਪਹਿਲਾਂ 20 ਕਹਿੰਦੇ, ਹੁਣ 40 ਕਹਿੰਦੇ ਹੋ ਯਾਰ।
ਜੇ ਇਹਦਾ ਕੰਮ ਸਹੀ
ਪਤਾ ਹੀ ਨਹੀਂ ਕੁਛ ਉਹਨਾਂ ਨੂੰ ਯਾਰ ਬਾਈ ਯਾਰ, ਕਹਿੰਦਾ ਪੈਸਾ ਬਣਾਉਣ ਤੇ ਆ ਯਾਰ ਇਹ।
ਭਰਾਵਾ, ਇੱਕ ਮਿੰਟ ਇੱਧਰ ਦੇਖ ਲੈ, ਗੱਡੀਆਂ ਦੇਖ, ਵਰਨਾ ਖੜੀ ਹੈ ਇੱਥੇ, ਉਹ ਸਭ ਖੜੀ ਹੈ, ਉਹ ਸਿਆਲ ਖੜੀ ਹੈ।
ਉਹ ਗੱਡੀ ਇਹਨਾਂ ਦਾ ਵੀ ਇਹੀ ਹੋਈ ਆ ਭਰਾਵਾ, ਵਰਨ ਵਾਲਾ ਵੀ ਰੋਈ ਜਾਂਦਾ ਹੈ,
ਬਾਈ ਆਹ ਦੇਖੋ, ਨਵੀਆਂ ਗੱਡੀਆਂ ਖੜੀਆਂ, ਆਹ ਦੇਖੋ।
ਔਰ ਆਉਂਦਾ ਕੋਈ ਨਹੀਂ, ਉਹਨੂੰ ਪੁੱਛ ਕੇ ਦੇਖ।
ਵਰਨ ਵਾਲਾ ਵੀ ਰੋਈ ਜਾਂਦਾ ਹੈ।
ਪੁੱਛ ਕੇ ਆਇਆ ਸੀਗਾ, ਸਰਵਿਸ ਤੋਂ ਕੰਮ ਕਰਕੇ ਭੇਜੀ ਆ, ਫਾਲਟ
ਉਹ
ਹਾਂ ਕੋਲ
ਕੱਢਣਾ, ਫਾਲਟ ਕੱਢਿਆ, ਸਟਾਰਟ ਨਹੀਂ ਹੁੰਦੀ ਸੀ ਉਹ।
ਜਾ ਯਾਰ। ਠੀਕ ਹੈ, ਇੱਕ ਹੀ ਨਾਂ ਹੈ ਯਾਰ ਵੀ ਜੀਐਸ ਮੋਟਰ ਵਾਲੇ ਆ, ਤਲਵੰਡੀ ਸਾਬੋ ਵਾਲੇ ਸੀ। ਠੀਕ ਹੈ, ਅਸੀਂ ਤੁਹਾਡੇ ਤੋਂ ਸਾਡਾ ਕੰਮ ਹੀ ਨਹੀਂ ਹੋਇਆ ਤੈਨੂੰ ਯਾਰ।
ਪੂਰੇ ਵਰਲਡ ਵਾਈਡ ਤੇ ਮਸ਼ਹੂਰ ਆ ਬਾਈ, ਬੰਬੇ ਤੱਕ ਫੋਨ ਆਉਂਦੇ ਆ ਸਾਨੂੰ ਫਾਲਟ
ਆ
ਉਹ ਭਰਾਵਾ ਤੈਨੂੰ ਆਉਂਦੇ ਆਉਣਗੇ
ਬਾਰੇ।
ਬਾਈ, ਆ ਸਾਰੀਆਂ
ਕੰਮ ਯਾਰ,
ਏਜੰਸੀ ਨਿਸ਼ਾਨ ਮਹਿੰਦਰਾ ਹੰਡਈ ਦੇ ਵਿੱਚ ਟੈਕਨੀਕਲ ਫੋਰਮੈਨ ਆ,
ਗੱਡੀਆਂ, ਆ ਸਾਰੀਆਂ ਗੱਡੀਆਂ ਰਿਪੇਅਰ ਵਾਸਤੇ ਹੀ ਆਈਆਂ ਸਾਰੀਆਂ ਗੱਡੀਆਂ
ਆਹ ਦੇਖੋ।
ਅਸੀਂ ਐਵੇਂ ਨਾ ਕਹਿੰਦੀ ਕਿਸੇ ਨੂੰ।
ਆ ਸਾਰੀਆਂ।
ਪਤਾ ਆਉਂਦੇ ਹੋਣਗੇ, ਸਾਨੂੰ ਪਤਾ ਹੈ। ਤੂੰ ਸਾਨੂੰ ਇਹ ਪਤਾ ਵੀ ਤੂੰ ਗੱਡੀਆਂ ਦੀ ਸੇਲ ਵੀ ਕਰਦਾ, ਗੱਡੀਆਂ ਵੀ
ਨਿਸ਼ਾਨ ਮਹਿੰਦਰਾ ਦੇ ਪੂਰੇ ਐਕਸਪਰਟ ਬੰਦੇ ਅਸੀਂ।
ਇੱਕ ਉਹ i20
ਵਿਕਾਉਣਾ ਹੈ।
ਸਾਰਾ ਉਹ ਕਰਦਾ।
ਖੜੀ ਖੜੀ ਆ, ਉਹਦੀ ਵੀ ਸਰਵਿਸ ਕਰਨੀ ਆ ਆਪਾਂ।
ਆਹ ਖੜੀ ਆ ਬਾਹਰ ਬਾਈ, ਮਤਲਬ i20 ਸਾਡੇ ਕੋਲ ਆਈ ਆ।
ਇਹ ਖੜੀ ਹੋਊਗੀ ਬਾਈ ਯਾਰ, ਸਾਡੀ ਗੱਲ ਕਰ
i20 10 ਲੱਖ ਦੀਆਂ ਗੱਡੀਆਂ ਆਉਂਦੀਆਂ ਵਰਕ ਵਾਸਤੇ।
ਅਗਲਾ ਏਜੰਸੀ ਛੱਡ ਕੇ
ਤੂੰ, ਤੁਸੀਂ ਸਾਡੇ ਨਾਲ ਹੋਇਆ ਕੀਤਾ ਤੂੰ ਕੰਮ ਯਾਰ।
ਸਹੀ ਹੈ ਬਾਈ, ਟੋਚਨ ਪਾ ਕੇ ਤੋਰ ਯਾਰ, ਪੈਸੇ ਲੈ ਇਹਨਾਂ ਤੋਂ
ਸਾਡੇ ਕੋਲ ਆਇਆ ਉਹ।
ਦੋ ਪਹਿਲਾਂ ਅਸੀਂ
ਬਾਈ, ਨਹੀਂ ਕਰਾਉਣੇ ਤਾਂ
ਭਰਾਵਾ ਸਾਡਾ 5000 ਮੋੜ ਦੋ, ਗੱਡੀ ਮੋੜ ਦੋ
ਫੋਰਚੂਨਰ ਸੀ।
ਗੱਲ ਸੁਣ ਲਓ, ਪੈਸੇ ਤੇ ਧਰ ਦਿਓ, ਗੱਡੀ ਫੇਰ ਜਾਣ ਦੇਵਾਂਗੇ, ਗੱਡੀ ਗੁੱਡੀ ਨਹੀਂ ਜਾਣ ਦਿੰਦੇ ਤੁਹਾਡੀ।
ਯਾਰ ਵਾਪਸ ਯਾਰ। ਪੈਸੇ ਤੈਨੂੰ ਪਾਦਾ 5000 ਭਰਾਵਾ ਦਿੱਤਾ, ਉਹਦੀ ਗੱਲ ਕਰਦੇ ਆ।
ਰੁਪਈਏ ਤੁਸੀਂ ਦਿਓ ਨਾ, ਸਾਡੀ ਮਿਹਨਤ ਦਿਓ ਤੇ ਸਮਾਨ ਸਮਾਨ ਦਿੱਤਾ 5000 ਦਾ।
ਫਿਰ ਕੰਮ ਚੱਜ ਨਾਲ ਕਰਾਉਣਾ ਬਈ ਦਾ, ਪੈਸੇ ਤਾਂ ਲੱਗਣਗੇ ਜੇ ਪਕਾਈ ਬਾਈ, ਚੱਜ ਨਾਲ ਕਰਾਓ, ਪੈਸੇ ਗੱਡੀਆਂ ਦੇ
ਅਸੀਂ ਕੰਮ ਕਰਾਉਣਾ ਹੀ ਨਹੀਂ ਯਾਰ ਬਾਈ। ਬਾਈ ਕਰਾਉਣਾ
ਨਾ
ਪੈਸੇ ਤਾਂ ਲੱਗਦੇ ਹੀ ਹੁੰਦੇ
ਮੈਂ 5000 ਵਾਪਸ ਕਰ ਮੋੜ ਦੋ ਯਾਰ, ਅਸੀਂ ਨਹੀਂ ਕਰਾਉਣਾ ਯਾਰ।
ਪੈਸੇ ਤੁਸੀਂ ਦਿਓ ਨਾ, ਸਮਾਨ ਵਿੱਚ ਪਾਇਆ ਦਿਓ
ਪੈਸੇ ਤਾਂ ਨਹੀਂ ਵਾਪਸ ਹੁੰਦੇ ਵੀਰੇ।
ਅਸੀਂ ਕੀ ਸਵਾਲ ਕੀ ਪਾਇਆ ਤੂੰ?
ਤੇ ਮਗਰ ਮਗਰ ਸਾਰਾ ਕੁਝ
ਸੋਹਣਾ ਮਗਲੈਲ ਦੇ ਪੈਸੇ ਲੈ ਯਾਰ।
ਮਗਲਾ ਏਅਰ ਫਿਲਟਰ, ਡੀ ਫਿਲਟਰ ਸਾਰਾ ਕੁਝ ਹੀ
ਉਹ
ਇੱਕ ਮਿੰਟ,
ਪਾਇਆ,
ਕਿੰਨੇ ਦਾ ਮਗਲੈਲ?
ਸਾਰੇ ਆਉਣੀ ਹੈ।
ਇਹ ਕਿੰਨੇ ਦਾ ਉਹ?
1600 ਡੀਜ਼ਲ ਫਿਲਟਰ ਆਇਆ, 2200 ਮਗਲੈਲ ਆਇਆ।
ਕੱਢ ਲਓ ਯਾਰ, ਕੱਢ ਲਓ ਬਾਈ ਯਾਰ, ਕੱਢ ਲਓ ਯਾਰ,
ਅਸੀਂ ਨਹੀਂ ਕੱਢਦੇ ਭਰਾਵਾ, ਰੀਲਾ ਸਮਾਨ ਪਾਇਆ ਤੇਰੀ ਗੱਡੀ 'ਚ
ਏਅਰ ਫਿਲਟਰ, ਆਇਲ ਫਿਲਟਰ ਤੇ ਲੇਬਰ ਗੱਡੀ ਦੀ।
ਤੁਸੀਂ ਵਾਪਸ ਲਾ ਲਓ ਯਾਰ।
ਉਹ ਬਾਈ ਸਟਾਰਟ ਹੀ ਨਹੀਂ ਹੋਈ ਯਾਰ।
ਤੇ 2200 ਤੇ ਇਹਦੇ ਹਿਸਾਬ ਚਾਰ ਸਟਾਰਟ ਕਰ ਦਿੰਦੇ, ਕੱਢੋ
ਸਟਾਰਟ ਕਰ ਦੋ ਯਾਰ, ਕਦੋਂ ਸਟਾਰਟ ਦੀ ਯਾਰ?
ਸਟਾਰਟ ਕਰ ਦੇਣਾ, ਇੰਜੈਕਟਰ ਇੰਜਨ ਖੋਲੂਗਾ ਇਹਦਾ ਬਾਈ
40,000।
ਚੱਲ ਯਾਰ, ਇੱਕ ਮਿੰਟ ਖੜਾ।
ਯਾਰ।
ਤੁਸੀਂ ਕਿੰਨੇ ਪੈਸੇ ਕਹਿੰਦੇ ਹੋ?
40,000 ਤੈਨੂੰ ਓਕੇ ਕਰ ਦਾਂਗੇ, ਜਮਾ ਓਕੇ ਕਰ ਦਾਂਗੇ।
ਤੈਨੂੰ 40,000 ਰੁਪਏ ਨਾਲ ਠੀਕ ਕਰ ਦੇਗਾ? ਲੈ ਕਰਕੇ ਦਿਖਾ।
ਲੈ 40,000 ਕੱਢੋ ਪਹਿਲਾਂ, ਬਾਅਦ ਵਿੱਚ ਛੱਡ ਦਿਓ, ਦੋ ਦਿਨਾਂ ਕੰਮ ਹੋ
ਚੱਲ ਮੈਂ ਦੇਊਂਗਾ ਯਾਰ। ਬਾਈ ਯਾਰ ਫੋਨ ਦੇ ਯਾਰ,
ਦਵਾਂਗੇ ਇੰਨਾ ਕੋਲ ਹੀ ਹੈ ਬਾਈ ਫੋਨ ਤਾਂ।
ਜੂ।
2 ਦਿਨਾਂ ਗੱਡੀ ਸਟਾਰਟ ਹੋਊਗੀ ਤੇਰੀ,
ਲੈ ਫੋਨ ਦੇ, ਫੋਨ ਫੋਨ ਦੇ ਲੈ
ਫੋਨ ਤਾਂ ਦੇ ਦਿੰਦੇ, ਕੋਈ ਗੱਲ ਨਹੀਂ, ਫੋਨ ਤਾਂ ਫੜ ਲਾ,
ਪਰਸੋਂ ਆਜੀ ਗੱਡੀ ਸਟਾਰਟ ਸੈਲਫ ਮਿਲੂਗੀ।
ਕਰ ਸਕੈਨ ਕਰੋ ਤੂੰ
ਦੋ ਦਿਨਾਂ ਬਾਅਦ ਆ ਜੀ ਤੂੰ।
ਹਾਂ, ਤੇਰੀ ਗੱਡੀ ਸਟਾਰਟ ਮਿਲੂਗੀ
ਤਾਂ ਯਾਰ ਗੱਲ ਤਾਂ ਨਾ ਪਾ ਤੂੰ ਬਾਈ, ਗੱਲ ਤਾਂ ਪਈ ਜਾਂਦਾ ਯਾਰ।
ਗੱਲ ਤਾਂ ਮੈਂ ਪਈ ਨਹੀਂ ਥੋੜਾ, ਤੁਸੀਂ ਮੇਰੇ ਗੱਲ ਪਈ, ਤੁਸੀਂ ਮੇਰੇ ਕੱਲਾ ਆ ਕੇ ਬੰਦਾ ਦੇਖ ਕੇ ਪਹਿਲਾਂ ਤੁਸੀਂ ਇਹਨੂੰ ਬੋਲ ਕੇ ਗਿਆ।
ਹਜੇ ਇੱਕ ਮਿੰਟ ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਆ ਤੇਰੀ ਭੂਆ ਦਾ ਮੁੰਡਾ,
ਬਾਈ। ਵੀਡੀਓ
ਆਪਣੀ
ਇਹਨੂੰ ਕੀ ਕਹਿ ਕੇ ਗਿਆ?
ਬੰਦ ਕਰ ਲਾ ਬਾਈ, ਵੀਡੀਓ ਬੰਦ ਕਰ ਲਾ
ਨਹੀਂ,
ਇਹਨੂੰ ਕੀ ਕਹਿ ਕੇ ਗਿਆ?
ਬਾਈ, ਬਾਈ ਵੀਡੀਓ ਬੰਦ ਕਰ, ਬੰਦ ਕਰ ਬਾਈ, ਵੀਡੀਓ ਬੰਦ ਕਰ
ਕੋਈ ਨਹੀਂ, ਕੋਈ ਨਹੀਂ ਬਾਈ, ਵੀਡੀਓ ਚੱਲੂਗੀ ਯਾਰ, ਵੀਡੀਓ ਚੱਲੂਗੀ ਬਾਈ। ਬਾਈ ਆਪਣੀ 5000 ਦੀ ਗੱਲ ਹੋਈ ਸੀ ਨਾ, ਉਦੋਂ ਤੁਸੀਂ 20 ਤੇ ਆ ਗਏ, ਹੁਣ 40 ਵਾਲੀ ਗੱਲ ਬਾਈ ਪੁੱਛਣ ਵੀ 40 ਤੇ ਕਿਵੇਂ ਆ ਗਏ ਯਾਰ,
ਪੰਜ ਗੱਲ
20 ਤੋਂ 40 ਦੇ ਬਾਗੇ ਯਾਰ ਬਾਈ
ਇੱਕ
ਉਹ ਦੱਸੋ।
ਯਾਰ।
ਮਿੰਟ, 5000 ਅਗਲੀ ਸਰਵਿਸ ਦੀ ਹੋਈ ਸੀ, ਇੰਜਣ ਕੌਣ ਕਰ ਦੂ ਤੁਹਾਨੂੰ 5000 ਚ?
ਹਾਂ ਚੱਲ ਫਿਰ ਤੂੰ 20 ਗਿਆ ਸੀ ਪਹਿਲਾਂ, ਹੁਣ 40 ਤੇ ਆ ਗਿਆ।
ਤੁਸੀਂ ਆ 2 ਮਿੰਟ ਪਹਿਲਾਂ 20 ਕਹਿ ਕੇ ਹਟੇ, ਹੁਣ 40 ਕਹਿਤਾ ਯਾਰ।
ਓ ਯਾਰ, ਕੰਮ ਦਾ ਕੰਮ ਹਿਸਾਬ ਨਾਲ ਹੀ ਹੋਊ।
ਉਹ ਬਾਈ ਯਾਰ ਸਾਡੇ ਕੋਲ ਵੀਡੀਓ ਬਣੀ ਆ 20 ਕਿਹਾ ਫਿਰ
ਵੀਡੀਓ ਬਣਾ ਲਓ, ਵੀਡੀਓ
ਬਾਈ।
40 ਕਹਿਤਾ
ਇੰਜਨ ਖੁੱਲੂਗਾ,
ਬਿਲਕੁਲ
ਪਹਿਲਾਂ ਵੀ ਵੀਡੀਓ ਬਣੀ ਆ ਤੁਹਾਡੇ ਕੋਲ।
ਇੰਜਨ ਖੁੱਲੂਗਾ ਵੀਰੇ ਪਹਿਲਾਂ, ਫੇਰ ਪਤਾ ਲੱਗੂ, ਸਾਰਾ ਐਸਟੀਮੇਟ ਦੇਵਾਂਗੇ, ਇੰਜਨ ਖੋਲ ਕੇ
ਆ ਹੁਣ ਵਾਲੀ ਵੀ ਆ।
ਲੈ
ਦੂਗਾ।
ਐ ਨਹੀਂ ਪਤਾ ਚਾਰਜ ਵੱਧ ਵੀ ਜਾਵੇ।
ਹਜੇ ਕਹਿੰਦਾ, ਹਜੇ ਵੀ ਕਹਿੰਦਾ ਇੰਜਨ ਖੁੱਲੂ, ਤੂੰ 60,000 ਕਹਿ ਦੇਗਾ ਬਾਈ ਯਾਰ।
ਨਹੀਂ 60,000 ਨਹੀਂ ਹੋਣਾ, ਪਰ ਖਰਚਾ ਨਹੀਂ ਆਊ ਕਿੰਨਾ ਬਾਈ ਕਹਿੰਦਾ ਗਾ।
ਬਸ 40,000 ਦੀ ਨੌਕਰੀ ਕਰਦੇ, 40,000 ਕੱਢੋ ਪਹਿਲਾਂ ਤਾਂ। ਗਲਤ ਬੋਲਦਾ ਸੀ, ਕੱਲ ਨੂੰ 2 ਵਜੇ 2 ਨੰਬਰ ਛੱਡ ਕੇ ਇੱਥੇ ਨੂੰ ਗੱਲ ਪਈ।
ਇਹ ਗਲਤ ਬੋਲਣਾ ਬੰਦੇ ਨਹੀਂ, ਪੰਜਾਬ ਪੁਲਿਸ ਦੇ ਵਿੱਚ ਬੰਦਾ ਮੁਲਾਜ਼ਮ ਲੱਗਿਆ ਹੋਇਆ ਯਾਰ, ਕਿਵੇਂ ਗਲਤ ਬੋਲੂਗਾ?
ਮੁਲਾਜ਼ਮ ਪੁਲਿਸ ਸਾਡੇ ਥੋੜੇ ਮੁਲਾਜ਼ਮ, ਉਹ ਸਾਡੇ ਥੋੜੇ ਮੁਲਾਜ਼ਮ ਲੱਗਿਆ ਹੈ।
ਪਹਿਲੀ ਗੱਲ ਪੰਜਾਬ ਪੁਲਿਸ ਦੇ ਮੁਲਾਜ਼ਮ ਇੰਨੇ ਸਿਆਣੇ ਐ, ਕਿਸੇ ਨੂੰ ਗਲਤ ਨਹੀਂ ਬੋਲਦੇ ਉਹ।
ਮੁਲਾਜ਼ਮ ਇਹ ਪੁਲਿਸ ਥਾਣੇ ਲੱਗਾ, ਸਾਡੇ ਉੱਤੇ ਨਹੀਂ ਲੱਗਿਆ ਮੁਲਾਜ਼ਮ।
ਤੇ ਤੁਹਾਡੇ ਲੱਗਾ ਫਿਰ ਤੂੰ ਪੁਲਿਸ ਮੁਲਾਜ਼ਮ ਨੂੰ ਕਿਵੇਂ ਕਹਿੰਦੇ?
ਮੇਰੇ ਕੋਲ ਪੁਲਿਸ ਆਉਂਦੀ ਹੈ ਗੱਡੀਆਂ ਠੀਕ ਕਰਨ, ਪੁੱਛ ਲਓ ਮਰਜੀ।
ਤੇ ਫਿਰ ਤੂੰ ਕਿਵੇਂ ਕਹਿੰਦੇ ਬੰਦਾ ਗਲਤ ਬੋਲਿਆ?
ਇਹ ਸੈਲਫ ਮਾਰ ਕੇ ਗੱਡੀ ਸਟਾਰਟ ਨਹੀਂ ਹੋ
ਤੂੰ
ਗਲਤ ਤਾਂ ਬੋਲੇ ਨਹੀਂ ਬਾਈ।
ਰਹੀ, ਸੈਲਫ ਮਾਰ ਗੱਡੀ ਨਹੀਂ ਸਟਾਰਟ ਹੋ ਰਹੀ, ਤੁਹਾਡੀ
ਸੌ ਖਾ ਜਾਏਗਾ ਤੂੰ? ਬਾਈ ਜੀ ਪੁਲਿਸ ਮੁਲਾਜ਼ਮ ਪਹਿਲੀ ਗੱਲ ਹੈ, ਕਿਸੇ ਦੇ
ਬਾਈ ਗਲਤ ਤਾਂ ਬੋਲੇ
ਗੱਡੀ ਸਟਾਰਟ ਨਹੀਂ ਹੋ ਰਹੀ।
ਗੱਲ ਪੈਂਦੇ ਹੀ ਨਹੀਂ, ਅਜੇ ਬੰਦੇ ਨਹੀਂਗੇ।
ਮੈਂ ਤੈਨੂੰ ਇਹ ਗੱਲ ਕਹਿਣਾ ਵੀ ਇਹ ਬੰਦਾ ਗਲਤ ਬੋਲ ਗਿਆ ਗੱਲ, ਇਹਨੂੰ ਮੁਲਾਜ਼ਮ ਲੱਗਿਆ ਉਹਨਾਂ ਦੇ ਲੱਗੇ, ਸਾਡੇ ਥੋੜੇ
ਕਿਹਨੂੰ
ਕਿਹਨੂੰ ਬੋਲਿਆ?
ਮੁਲਾਜ਼ਮ ਲੱਗਿਆ।
ਇਹਨੂੰ ਬੋਲਿਆ
ਹਾਂ,
ਆ ਬਈ ਫੋਨ ਆਈ ਜਾਂਦਾ, ਥਾਣੇਦਾਰ ਦਾ ਫੋਨ ਆਈ ਜਾਂਦਾ ਯਾਰ।
ਨਾ ਬਾਈ ਯਾਰ।
ਬਾਈ ਕਰ ਲਓ ਗੱਲ ਮਾੜੀ, ਕਰ ਲਓ ਮਾੜਾ, ਫੋਨ ਆਈ ਜਾਂਦਾ,
ਗੱਲ ਕਰ ਲੈ ਥਾਣੇਦਾਰ ਨਾਲ।
ਹੈਲੋ।
ਕਰ ਲਓ, ਕੋਈ ਗੱਲ ਨੀ। ਬਾਈ ਜੀ ਵੇਖ, ਆਪਾਂ ਗੱਲ ਟਿਕਾਉਣ ਦੇ ਬੱਚਾ, ਠੀਕ ਹੈ, ਆਪਣੀ ਰਿਸ਼ਤੇਦਾਰੀ ਇਹਦੇ ਨਾਲ ਬਾਈ ਨਾਲ। ਤੇ ਵੀਰੋ ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ, ਤੁਸੀਂ ਲੈ ਦੇਖ ਕੇ ਘੱਟ ਚ ਕਰ ਲਓ। ਤੁਹਾਡਾ ਨਾਂ ਵਧੀਆ ਨਾਂ ਹੈ ਜੀਐਸ ਮੋਟਰ ਵਾਲਿਆਂ ਦਾ ਵੀ, ਕੀ ਕੀ ਪਤਾ ਯਾਰ, ਦੂਰੋਂ ਤੋਂ ਸਰਸੇ ਹਿਸਾਰ ਤੋਂ ਰਾਣੀ ਤੋਂ ਤੁਹਾਡੇ ਕੋਲ ਬੰਦੇ ਆਉਂਦੇ ਆ।
ਉਹ
ਮੈਂ ਤੁਹਾਡੇ ਕੋਲ ਯਾਰੀ ਦੋਸਤੀ ਚ ਆਇਆ, ਬੰਦਾ ਮੈਂ ਲੈ ਕੇ ਆਇਆ ਰਿਸ਼ਤੇਦਾਰੀ ਚ, ਮੇਰੀ ਤਾਂ ਬਦਨਾਮੀ ਕਰਾਈ ਇਹਨੂੰ ਤੁਸੀਂ ਬਾਈ।
ਬਦਨਾਮੀ ਪਤਾ ਕੀ ਗੱਲ ਆ, ਕੰਮ ਕੰਮ ਦੇ ਹਿਸਾਬ ਨਾਲ ਹੀ ਹੋਊ ਬਾਈ।
ਜਾਂ ਤੂੰ ਐ ਵੀ ਕਹਿ ਸਕਦਾ ਬਾਈ ਕੋਈ ਚੱਕਰ ਨਹੀਂ, ਤੁਹਾਡੇ ਮੈਂ ਪੈਸੇ ਨਹੀਂ ਲੈਂਦਾ ਯਾਰ, ਗੱਡੀ ਠੀਕ ਕਰ ਦੂੰਗਾ, ਪੈਸੇ ਬਾਅਦ 'ਚ ਦੇ ਦਿਓ।
ਉਹ ਪੈਸੇ ਅੱਜ ਕੱਲ ਖਰਚੇ ਵਾਲੇ ਆ ਬਾਈ।
ਉਹ ਕੰਜਰ ਦਾ ਇਹੋ ਜਿਹਾ ਬੰਦਾ, ਉਹ ਇਹ ਨਹੀਂ ਪਤਾ ਵੀ ਤੈਨੂੰ ਉਹ 500 500 ਰੁਪਏ ਖੁਸ਼ ਹੋ ਕੇ ਪੈਸੇ ਦੇ ਦੇ।
ਅੱਧੇ ਦਾ ਪੈਸੇ ਦਿੰਦਾ ਨਹੀਂ ਹੈ, 500 ਕਿੱਥੇ ਫਾਲਟ ਤਾਂ ਕੀ ਦੇ ਬਾਈ ਯਾਰ, ਲੇਬਰ ਦਾ ਦਿੰਦਾ ਨਹੀਂ।
ਤਾਂ ਕਮਾਲ ਕਰੀ ਜਾਂਦਾ ਯਾਰ ਬਾਈ, ਦੱਸ ਉਹੀ ਗੱਲ ਹੋ, ਤੂੰ ਤਾਂ ਉਹੀ ਜਵਾਕੜੀਆਂ ਗੱਲਾਂ ਕਰੀ ਜਾਂਦਾ ਯਾਰ। ਠੀਕ ਹੈ, ਮਾੜਾ ਕੈਮਰਾ ਮੈਨੂੰ ਵੀ ਦਿਖਾ ਬਾਈ ਮਾੜਾ ਯਾਰ।
ਨਹੀਂ, ਥੱਲੇ ਲੂਗਾ, ਥੱਲੇ ਲਾਊ।
ਆ ਜਰਾ ਬਾਈ ਦਿਖਾਈ, ਦੱਸ ਮੈਂ ਦਿਖਾ ਬਣਾ ਕੀ ਕੀ ਖਰਾਬ ਹੈ ਇਹਦਾ।
ਇੱਕ ਤਾਂ ਇਹਦਾ ਬਾਲ ਖਰਾਬ ਆ, ਸੋਲਨੋਇਡ ਬਾਲ, ਇੱਕ ਤਾਂ ਚਾਰੇ ਇੰਜੈਕਟਰਾਂ ਦਾ ਕੰਮ ਉਹ, ਇੱਕ ਇੰਜੈਕਟਰ 40,000 ਦਾ ਹੈ ਤੇ ਇੰਜਨ ਦਾ ਸੀਐਸ ਕੱਢ ਕੇ ਕਰਨਾ ਪਊ ਸੈੱਟ ਸਾਰਾ।
ਅੱਛਾ ਅੱਛਾ ਯਾਰ ਬਾਈ, ਪਹਿਲਾਂ ਪਹਿਲਾਂ ਗੱਲ ਕਰਨੀ ਸੀ ਨਾ ਮਿਸਤਰੀ, ਤੁਸੀਂ ਪਹਿਲਾਂ ਗੱਲ ਕਰਨੀ ਸੀ ਨਾ ਪਹਿਲਾਂ ਸਾਨੂੰ।
ਉਹ ਗੱਲ ਹੋਈ ਸੀ ਪਰ ਉਹਨਾਂ ਪਹਿਲਾਂ ਐਂ ਦੱਸਿਆ ਸੀ ਵੀ ਇਹ ਸਰਵਿਸ ਕਰਾਉਣੀ ਹੈ ਤਾਂ 5000 ਰੁਪਏ ਲੱਗੂ, ਇੰਜਨ ਖੋਲਣਾ ਪਏਗਾ, ਐਸਟੀਮੇਟ ਬਾਅਦ ਚੋਂ ਦੱਸਾਂਗੇ।
ਨਹੀਂ ਨਹੀਂ ਬਾਈ, ਇੱਥੇ ਤੁਸੀਂ ਗਲਤ ਹੈ ਯਾਰ। ਮੈਂ ਜਿਹੜੀ ਗੱਲ ਨੂੰ ਅਸੀਂ ਗਲਤ ਨੂੰ ਗਲਤ ਕਹਾਂਗੇ, ਸਹੀ ਨੂੰ ਸਹੀ ਕਹਾਂਗੇ, ਤੁਹਾਡੀ ਇੱਥੇ ਗਲਤੀ ਹੈ ਭਰਾਵਾ।
ਗਲਤ ਤਾਂ ਕਾਹਦੀ, ਗਲਤੀ ਤਾਂ ਕਾਹਦੀ ਹੋਈ ਹੈ ਸਾਡੀ ਬਾਈ? ਹੁਣ ਦੱਸ, ਗੱਡੀਆਂ 'ਚ ਫਾਲਟ ਪਈ ਜਾਂਦੇ, ਕਿਸੇ 'ਚ ਵੀ ਪੈ ਸਕਦਾ ਫਾਲਟ।
ਇਹ ਗਲਤੀ ਹੈ ਬਾਈ ਯਾਰ, ਹੋਰ ਕੀ ਹੈ ਯਾਰ। ਨਹੀਂ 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 ਬਾਈ, ਤੁਸੀਂ ਪੁਲਿਸ ਮੁਲਾਜ਼ਮ ਨੂੰ ਗਲਤ ਬੋਲੀ ਜਾਂਦੇ ਹੋ ਯਾਰ।
ਉਹਨਾਂ ਨੂੰ ਉਹ ਕਹੀ ਨਹੀਂ,
ਫਿਰ ਤੁਸੀਂ ਕੀ ਪੁਲਿਸ ਮੁਲਾਜ਼ਮ ਨੂੰ ਗਾਲਾਂ ਕੱਢਦੇ?
ਪੈਸੇ ਦੇ ਦਿਓ 2 ਦਿਨ।
ਸਹੁੰ ਖਾਇਆ ਇਸ ਗੱਲ ਦੀ, ਤੈਨੂੰ ਪੁਲਿਸ ਮੁਲਾਜ਼ਮ ਗਾਲ ਕੱਢੀ ਹੈ ਯਾਰ।
ਮੈਂ ਇਹ ਗੱਲ ਕਹੀ ਆ ਵੀ ਉਹਨੂੰ ਗਲਤ ਬੋਲ ਕੇ ਗਿਆ, ਗੱਲ ਤਾਂ ਮੈਂ ਕਹੀ ਨਹੀਂ, ਗੱਲ ਤਾਂ ਆਪਦੇ ਨੇ ਕਹੀ ਉਹਨਾਂ।
ਤੈਨੂੰ ਗਾਲ ਕੱਢੀ ਹੈ?
ਬਾਈ 40,000 ਰੁਪਏ ਦੇ ਦਿਓ, ਪਰਸੋਂ ਦੀ ਗੱਡੀ ਸਟਾਰਟ ਮਿਲੂਗੀ।
ਬਸ ਠੀਕ ਹੈ, ਮੈਂ ਲੈ ਦੋ ਦਿਨ ਪਾ ਕੇ
ਨਹੀਂ ਦਿੰਦੇ ਸਹੀ ਯਾਰ ਬਾਈ ਯਾਰ, ਨਹੀਂ ਦਿੰਦੇ। ਗੱਡੀ ਵੀ ਇੱਥੇ ਖੜੀ ਆ, ਤੂੰ ਗੱਡੀ ਰੱਖ ਲਓ ਯਾਰ। ਕਿਉਂਕਿ ਉਹ ਬੰਦੇ ਆ ਗਏ ਬਾਈ, ਆ ਗਏ ਬਾਈ। ਉਹ ਕਹਿੰਦਾ 40,000 ਰੁਪਏ ਕਹਿੰਦਾ ਯਾਰ, ਦੱਸ ਕਿਵੇਂ ਕਰਕੇ
ਪਹਿਲਾਂ ਵਾਲਾ ਕੰਮ ਤਾਂ ਨਹੀਂ ਕਰਦੇ ਇਹ।
ਹੁਣ। ਨਹੀਂ ਕਹਿੰਦਾ ਬਾਈ, ਇਹ ਪਤਾ ਕਹਿੰਦਾ ਅਸੀਂ ਤਾਂ ਬਾਈ, ਇਹ ਕਹਿੰਦਾ ਸਾਨੂੰ ਪੁਲਿਸ ਵਾਲਾ ਗਾਲਾਂ ਕੱਢਦਾ ਯਾਰ।
ਪੰਜ ਦਾ ਦਿਨ ਹੋ ਗਏ ਬਾਈ ਖੜੀ ਨੂੰ ਇੱਥੇ ਇਹਨੂੰ। ਬਾਈ ਮੈਂ ਕਦੋਂ ਗਾਲ ਕੱਢੀ ਆ ਯਾਰ?
ਤੂੰ ਗੱਲ ਗਲਤ ਬੋਲਿਆ ਨਹੀਂ ਇਹਨੂੰ ਯਾਰ।
ਕਿਹਨੂੰ? ਨਾ ਯਾਰ, ਜਮੀ ਨਹੀਂ ਬੋਲਿਆ।
ਇਹ ਕਹਿੰਦਾ ਮੈਨੂੰ ਉੱਚਾ ਨੀਵਾਂ ਬੋਲਦਾ ਸੀ।
ਇਹਨੂੰ ਕੀ ਕਹਿਣਾ ਯਾਰ, ਮੈਂ ਤਾਂ ਹੁਣ ਵੀ ਨਹੀਂ ਬੋਲਿਆ। ਆ ਵੀਡੀਓ ਚੈੱਕ ਕਰ ਲਓ, ਮੈਂ ਤਾਂ ਚੁੱਪ ਕਰਿਆ ਖੜਾਂਗਾ।
ਬਾਈ ਮਿਹਨਤ ਵੀ ਲੱਗਦੀ ਹੈ ਗੱਡੀਆਂ ਤੇ, ਜ਼ੋਰ
ਬਾ ਆਪਣੇ
ਬਾਈ
ਲੱਗਦਾ ਬਾਈ।
ਓਏ ਬਾਈ
ਤੇਰਾ ਜਿਹੜਾ ਬੰਦਾ ਰੱਖਿਆ, ਬੰਦਾ ਗਲਤ ਆ, ਇਹਨੂੰ ਸਮਝਾ ਮਾੜਾ ਮੋਟਾ।
ਬਾਈ ਜੀ, ਬਾਈ ਜੀ ਗੱਲ ਸੁਣ ਲਓ, ਚੱਲ ਮੈਂ ਕੰਮ ਤਾਂ ਮੈਂ ਆਪ ਹੀ ਕਰ ਦਿੰਦਾ, ਮਾੜਾ ਮੋਟਾ ਕੰਮ ਕਰਦਾ ਤਾਂ ਮੈਂ ਜਾਣ ਜਮਾ ਓਕੇ ਕਰ ਦਿੰਦਾ, 40,000 ਕੱਢੋ ਬਸ।
ਹਾਂ ਕਰ ਦੇਗਾ ਤਾਂ ਅਸੀਂ ਤੇਰੀ ਅਸੀਂ ਪ੍ਰਮੋਸ਼ਨ ਵੀ ਬਾਈ ਕਿੰਨੀ ਕਿੰਨੀ ਵਾਰੀ ਤੇਰੀ ਐਡ ਫ੍ਰੀ ਕਰ ਗਏ ਅਸੀਂ ਯਾਰ।
40 ਪਾ ਦੇ।
ਉਹ ਐਡ ਦਾ ਕਰਕੇ ਆਪਾਂ ਗਲਤ ਕੰਮ ਕਰਦੇ ਨਹੀਂ ਨਾ।
ਨਹੀਂ, ਐਂ ਕਰਾਂਗੇ, 20 ਪਹਿਲਾਂ ਪਾਵਾਂਗੇ, 20 ਬਾਅਦ ਚ ਪਾਵਾਂਗੇ,
ਠੀਕ ਹੈ,
ਬਸ ਠੀਕ ਹੈ,
ਹਾਂ
ਠੀਕ ਹੈ? ਕਈ ਵਾਰ ਤੂੰ 40 ਨੱਪ ਲਈ ਪਹਿਲਾਂ, 5000 ਨੱਪ ਗਿਆ, ਹੁਣ 40 ਨੱਪ ਲਈ।
ਪੱਕੀ ਗੱਲ ਹੈ। ਚੱਲ ਚੱਲ,
ਮੈਂ ਤਾਂ ਨੱਪੇ ਨਹੀਂ, ਬੱਚਾ ਕੱਢ ਲਓ।
20,000 ਰੁਪਏ ਪਾ ਕੇ ਤੁਹਾਡੀ ਗੱਡੀ ਸਟਾਰਟ।
ਮੁੱਦਾ ਬਾਈ ਨਿਬੜ ਗਿਆ ਸਾਡਾ, ਕੋਈ ਗੱਲ ਪੱਕੀ ਗੱਲ। ਹੁਣ ਸੌ ਖਾਣਾ, ਸੌ ਖਾਣਾ ਕਹਿੰਦੇ ਮੂਰੇ ਬਾਈ, ਮੈਂ 20,000 ਪਹਿਲਾਂ ਲਊਂਗਾ।
ਹਾਂ
ਫੇਰ ਬਾਈ ਕੱਲ ਨੂੰ
ਬਾਈ ਯਾਰ ਤੈਨੂੰ ਆ
ਨਹੀਂ
ਵੀਡੀਓ ਚ ਬਾਈ ਯਾਰ
ਤੇਰੇ
ਨਹੀਂ ਭਰਾਵਾ, ਤੂੰ ਸੌ ਖਾ ਕਰਾ,
ਵੀਡੀਓ ਦਾ ਸਬੂਤ ਹੋ ਜਾਂਦਾ,
ਕੋਲ ਪ੍ਰੂਫ ਪਿਆ ਤੇ ਤੇਰੇ ਕੋਲ
ਹਾਂ ਬਾਈ
ਵੀਡੀਓ
ਪ੍ਰੂਫ ਪਿਆ।
ਸੌ ਖਾ,
ਗੱਡੀ ਬਾਈ ਸਟਾਰਟ ਕਰ ਦਾਂਗੇ ਬਸ 2 ਦਿਨਾਂ ਨੂੰ।
ਸਬੂਤ ਹੋ ਜਾਂਦਾ, ਸਬੂਤ ਹੋ ਜਾਂਦਾ ਬਾਈ।
ਸੌ ਲੱਗੇ ਤੈਨੂੰ।
ਹਾਂ ਹਾਂ ਬਾਈ,
ਇਹ ਬਾਈ ਕਹਿੰਦਾ ਮੈਨੂੰ ਸੌ ਲੱਗੇ ਬਾਈ, ਕਹਿੰਦਾ ਤੇ ਵੀ ਮੈਂ ਗੱਡੀ ਪਹਿਲਾਂ ਠੀਕ ਕਰਕੇ ਦਊਂਗਾ, ਫਿਰ ਗੱਡੀ ਚਲਾ ਕੇ ਦਊਂਗਾ।
ਹਾਂ ਪੈਸੇ ਜਮ੍ਹਾਂ ਕਰਾ ਦਿਓ ਬਸ।
ਤੇ ਇਹ ਸਾਡਾ ਬਾਈ ਗੁਰਮੀਤ ਹੈ। ਕਿਵੇਂ ਲੱਗੇ ਗੁਰਮੀਤ? ਠੀਕ ਹੈ, ਇਹ ਅਸੀਂ ਐਕਟਿੰਗ ਕੀਤੀ ਹੈ।
ਠੀਕ ਹੈ ਬਾਈ।
ਤੇ ਬਾਈ ਦਾ ਜਿਹੜਾ ਜੀਐਸ ਮੋਟਰ ਦਾ ਬਾਈ ਆਪਣੇ ਬਾਰੇ ਬੋਲ ਦੋ ਸਾਰਾ, ਤੇ ਬਾਈਆਂ ਦਾ ਕੀ ਕੰਮ ਹੈ, ਬਹੁਤ ਘੈਂਟ ਕੰਮ ਹੈ। ਤੇ
ਆਪਣਾ ਗੈਰੇਜ ਹੈ ਬਾਈ ਜੀ GS motor Talwandi Sabo Bathinda road ਤੇ। ਆਪਣੇ ਕੋਲ ਕੰਮ ਹੈਗਾ ਜੀ ਗੱਡੀਆਂ ਦਾ, ਕਾਰ ਸੇਲ ਪਰਚੇਜ਼ ਦਾ ਤੇ ਮਕੈਨੀਕਲ ਦਾ ਕੰਮ ਹੈ ਜੀ ਆਪਣੇ ਕੋਲੇ।
ਵੀਡੀਓ ਹਜੇ ਨਾ ਪਾਇਓ, ਥੋੜੀ ਜਿਹੀ ਸਟਾਰਟ ਦੀ ਵੀਡੀਓ।
ਆਪਾਂ ਨਿਸ਼ਾਨ ਮਹਿੰਦਰਾ ਹੁੰਡਈ ਦਾ ਆਪਣਾ ਪੂਰਾ ਐਕਸਪੀਰੀਅੰਸ ਹੈ। ਸੋ ਕਿਸੇ ਵੀਰ ਨੇ ਕੋਈ ਵੀ ਕੰਮ ਕਰਵਾਉਣਾ ਹੋਵੇ ਆਪਣੇ ਕੋਲ ਤੁਸੀਂ ਆ ਸਕਦੇ ਹੋ। ਇੱਕ ਜਿਹੜੀ ਵੀਡੀਓ ਅਸੀਂ ਵੈਸੇ ਹੀ ਬਣਾਈ ਹੈ ਇੱਕ ਐਡ ਤੌਰ ਤੇ, ਤੇ ਕਿਸੇ ਵੀਰ ਨੇ ਕੋਈ ਕੰਮ ਕਰਵਾਉਣਾ ਸਾਡੇ ਕੋਲ ਆ ਸਕਦੇ ਹੋ।
ਬਾਈ ਸਾਡਾ ਪ੍ਰਮੋਸ਼ਨ ਕਰਨ ਦਾ ਅਲੱਗ ਤਰੀਕਾ ਹੈ। ਇਹ ਸਾਰੇ ਸਾਡੇ ਭਰਾ ਹੈ ਇੱਥੋਂ ਦੇ, ਗੁਰਮੀਤ ਇੱਥੋਂ ਦਾ ਜੀਐਸ ਮੋਟਰ ਦਾ ਓਨਰ ਹੈ ਤੇ ਬਾਈ ਇੱਥੋਂ ਦੇ ਮਿਸਤਰੀ ਹੈ। ਬਾਈ ਕਿਵੇਂ ਹੈ ਬਾਈਆਂ ਦਾ ਕੰਮ ਜੀ? ਬਾਈਆਂ ਦਾ ਕੰਮ ਕਿਵੇਂ ਹੈ, ਤੁਹਾਨੂੰ ਕਿਵੇਂ ਲੱਗਿਆ?
ਵਧੀਆ ਜੀ, ਬਹੁਤ ਵਧੀਆ ਕੰਮ।
ਘੈਂਟ ਹੈ ਨਾ?
ਹਾਂਜੀ, ਜਮਾਂ ਜੀ।
ਤੇ ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ ਨੂੰ ਬਾਈ ਤੁਹਾਨੂੰ?
ਆਪਾਂ ਨੂੰ ਹੋ ਗਏ ਜੀ 5-6 ਸਾਲ ਹੋ ਗਏ ਜੀ, 19 ਚ ਲੱਗਿਆ ਜੀ ਆਪਾਂ 2000।
ਕਾਹਦਾ ਕਾਹਦਾ ਕੰਮ ਹੈ ਬਾਈ ਬਾਈਆਂ ਦਾ ਜੀ?
ਇੱਥੇ ਕਾਰਪੈਂਟਰ, ਪੇਂਟਿੰਗ ਦਾ, ਡੈਂਟਿੰਗ ਦਾ, ਮਕੈਨੀਕਲ ਦਾ ਵਧੀਆ ਕੰਮ ਕਰਦੇ।
ਕਾਰਾਂ ਸੇਲ ਵੀ ਕਰਦੇ ਆ ਨਾ?
ਹਾਂਜੀ, ਕਾਰਾਂ ਸੇਲ ਵੀ ਕਰਦੇ।
ਹਾਂ ਗੁਰਮੀਤ ਵੀਰੇ, ਕਿਹੜੀ ਦੁਕਾਨ ਹੈ, ਕੀ ਨਾਂ ਹੈ, ਪੂਰਾ ਮੋਬਾਈਲ ਦਾ ਐਡਰੈਸ, ਮੋਬਾਈਲ ਨੰਬਰ, ਸਾਰਾ ਸਭ ਕੁਝ ਦੱਸ ਦਿਓ।
ਆਪਣਾ ਗੈਰਜ ਹੈਗਾ GS motors Talwandi Sabo, Bathinda road ਤੇ ਹੈ, ਬਲਵੀਰ ਸਰਦਾਰ ਦੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ।
ਹੂੰ ਜੀ।
ਮੋਬਾਈਲ ਨੰਬਰ ਹੈਗਾ ਜੀ ਆਪਣਾ 98767 74732। ਜੇ ਕਿਸੇ ਵੀਰ ਨੇ ਆਪਣੀ ਗੱਡੀ ਵੇਚਣੀ ਹੋਵੇ ਜਾਂ ਖਰੀਦਣੀ ਹੋਵੇ ਤੇ ਜਾਂ ਕੋਈ ਗੱਡੀ ਦਾ ਕੰਮ ਕਰਾਉਣਾ ਹੋਵੇ, ਡੈਂਟਿੰਗ, ਪੇਂਟਿੰਗ, ਮਕੈਨੀਕਲ ਦਾ ਕੋਈ ਵੀ, ਸਾਡੇ ਕੋਲ ਪੂਰੇ ਐਕਸਪੀਰੀਅੰਸ ਵਾਲੇ ਬੰਦੇ ਆ ਜੀ।
ਲੈਣੀ ਹੋਵੇ ਬੇਝਿਜਕ ਹੋ ਕੇ ਇੱਥੇ ਖੜ੍ਹਾ ਕਰ ਦਿਓ, ਕੋਈ ਤੁਹਾਡੀ ਐ ਨਹੀਂ ਵੀ ਚੀਜ਼ ਕੱਢ ਲੈਣਗੇ। ਇਹ ਜਿਹੜੀ ਅਸੀਂ ਵੀਡੀਓ ਬਣਾਈ ਸੀ, ਇਹ ਅਸੀਂ ਇਹਨਾਂ ਨੂੰ ਕਿ ਪ੍ਰਮੋਸ਼ਨ ਸੀ ਸਾਡੀ, ਪ੍ਰਮੋਸ਼ਨ ਵੀ ਇੱਕ ਚਲਾਉਣ ਦਾ ਤਰੀਕਾ ਹੁੰਦਾ ਹਰੇਕ ਦਾ, ਹਰੇਕ ਬੰਦੇ ਦਾ ਕਿਵੇਂ ਚੱਲਦੀ ਹੁੰਦੀ ਹੈ।
ਹਾਂਜੀ,
ਇਹ ਬਾਈਆਂ ਦਾ GS motors ਤੇ ਬਹੁਤ ਵਧੀਆ ਕੰਮ ਹੈ ਇਹ।
ਬਾਕੀ ਉਹ ਗੱਡੀਆਂ ਖੜੀਆਂ ਬਾਈ, ਤੁਸੀਂ ਦੇਖ ਹੀ ਸਕਦੇ ਹੋ ਉੱਧਰ।
ਗੁਰਮੀਤ, ਹਾਂ, ਤੇ ਇਸ।